ਜੋ ਮਾਪਿਆਂ ਦਾ ਨਾਂ ਰੋਸ਼ਨ ਕਰਦੀ, ਧੀ ਹੁੰਦੀ ਕਰਮਾਂ ਵਾਲੀ, ਫਿਲਮਾਂ ਦੇ ਵਿੱਚ ਛਾਈ ਪਈ ਹੈ, ਸਭ ਨੇ ਦੇਖੀ ਸਾਵਣ ਰੂਪੋ ਵਾਲੀ। ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਔਰ ਅੱਜ ਦਾ show special Subhash Goyal health show ਦੇ ਵਿੱਚ ਖਾਸ ਤੌਰ ਤੇ ਫਿਲਮਾਂ ਦੀ ਖਾਸ ਸ਼ਖਸੀਅਤ, ਹੀਰੋਇਨ, ਐਕਟਰਸ, ਜਿਹਨੂੰ ਆਪਾਂ ਕਹਿ ਲਈਏ ਕਿ ਫਿਲਮਾਂ ਦੀ ਸ਼ਾਨ, ਸਾਡੇ ਨਾਲ ਮੌਜੂਦ ਨੇ ਸਾਵਣ ਰੂਪੋ ਵਾਲੀ ਜੀ, ਜਿਨ੍ਹਾਂ ਦੇ ਮਨ 'ਚ ਇੱਛਾ ਸੀ ਕਿ ਸੁਭਾਸ਼ ਗੋਇਲ ਜੀ ਨੂੰ ਮਿਲ ਕੇ ਇੱਕ ਵਾਰੀ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਮਾਧਿਅਮ ਤੋਂ ਮੈਂ ਆਪਣੇ ਪੰਜਾਬ ਦੀ ਇੱਕ ਛੋਟੀ ਜਿਹੀ ਸੇਵਾ ਇਸ ਰੂਪ 'ਚ ਜ਼ਰੂਰ ਕਰ ਲਵਾਂ, ਨਸ਼ਿਆਂ ਤੋਂ ਕਿੱਦਾਂ ਆਪਣੇ ਬੱਚਿਆਂ ਨੂੰ ਬਚਾ ਸਕੀਏ, ਉਹਦੇ ਲਈ ਚਰਚਾ ਕਰਨ ਲਈ ਅੱਜ ਸਾਡੇ ਨਾਲ ਪਹੁੰਚੇ ਨੇ। ਬਹੁਤ ਬਹੁਤ ਸਵਾਗਤ ਹੈ ਮੈਡਮ ਤੁਹਾਡਾ ਅੱਜ ਦੇ ਸ਼ੋਅ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ।
ਸਤਿ ਸ਼੍ਰੀ ਅਕਾਲ ਸਰ। ਸ਼ੁਕਰੀਆ sir, thank you so much and ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਮੈਨੂੰ ਆਪਣੇ ਸ਼ੋਅ ਤੇ ਬੁਲਾਇਆ ਔਰ ਇੰਨਾ ਵਧੀਆ ਤੁਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹੋ ਆਪਣੇ ਸ਼ੋਅ ਦੇ ਰਾਹੀਂ। ਸੋ ਮੈਂ ਆਪਣੇ ਆਪ ਨੂੰ ਲੱਕੀ ਸਮਝਦੀ ਹਾਂ ਕਿ ਮੈਨੂੰ ਮੌਕਾ ਮਿਲਿਆ ਕਿ ਤੁਹਾਡੇ ਨਾਲ ਇਸ ਬਾਰੇ ਗੱਲਾਂ ਬਾਤਾਂ ਕਰਾਂ।
ਜੀ, welcome, welcome ਜੀ, welcome ਜੀ, ਬਿਲਕੁਲ। ਤੇ ਮੈਡਮ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਲੋਕੀ ਜ਼ਿਆਦਾਤਰ ਨਸ਼ਿਆਂ ਦੇ ਵਿੱਚ ਗੁਲਤਾਨ ਹੋ ਰਹੇ ਆ, ਬੱਚੇ ਸਾਡੇ, ਯੂਥ ਸਾਡਾ, ਮੈਂ ਚਾਹੂੰਗਾ ਕਿ ਅੱਜ ਰੂਪਾ ਵਾਲੀ ਵੱਲੋਂ ਕੁਝ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਦੱਸੀਆਂ ਜਾਣ ਸਾਡੇ ਯੂਥ ਨੂੰ, ਕਿਉਂਕਿ ਤੁਸੀਂ ਇੱਕ ਬਹੁਤ ਜਿਹੜੀ ਅੱਜ ਜਿਸ ਲੈਵਲ ਤੇ ਤੁਸੀਂ ਪਹੁੰਚੇ ਹੋ, ਬੜੀ ਸਟਰਗਲ ਤੋਂ ਬਾਅਦ ਇਨਸਾਨ ਇੱਥੇ ਪਹੁੰਚਦਾ, ਔਰ ਅਸੀਂ ਇਹਦਾ ਵੀ ਤੁਹਾਨੂੰ ਬਹੁਤ ਬਹੁਤ ਐਪਰੀਸ਼ੀਏਟ ਕਰਦੇ ਹਾਂ ਕਿ ਤੁਸੀਂ ਇੱਥੇ ਤੱਕ ਪਹੁੰਚ ਕੇ ਵੀ ਇਹ ਚੀਜ਼ਾਂ ਦਾ ਖਿਆਲ ਰੱਖਿਆ ਕਿ ਕਿਸੇ ਹੈਲਥ ਸ਼ੋਅ ਦੇ ਵਿੱਚ ਜਾ ਕੇ ਮੈਂ ਆਪਣੇ ਯੂਥ ਨੂੰ ਕੋਈ ਗੁੱਡ ਮੈਸੇਜ ਦੇ ਦੇਵਾਂ।
ਹਾਂਜੀ। ਜੀ ਬਿਲਕੁਲ।
ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੈ, ਪਰ ਗੱਲ ਇਹ ਹੈ ਕਿ ਉੱਥੇ ਤੱਕ ਪਹੁੰਚਦੇ ਪਹੁੰਚਦੇ ਤੁਸੀਂ ਵੀ ਦੁਨੀਆ ਨੂੰ ਬਹੁਤ ਨੇੜਿਓਂ ਦੇਖਿਆ ਤੇ ਕੁਝ ਕੋਈ ਗੱਲਬਾਤ ਤੁਹਾਨੂੰ ਸਮਝ ਆਉਂਦੀ ਹੋਵੇ ਕਿ ਨਸ਼ਿਆਂ ਦੇ ਵਿੱਚ ਸਾਡੇ ਯੂਥ ਨੂੰ ਕਿਉਂ ਮਤਲਬ ਪ੍ਰੋਬਲਮ ਆ ਰਹੀਆਂ ਨੇ ਤੇ ਕਿਵੇਂ ਆਪਾਂ ਉਹਨਾਂ ਨੂੰ ਅਵੇਅਰ ਕਰ ਸਕਦੇ ਹਾਂ। ਕੁਝ ਤੁਸੀਂ ਆਪਣੇ ਦਿਲ ਦੀ ਗੱਲ ਕੋਈ ਕਹਿਣੀ ਚਾਹੁੰਦੇ ਹੋ ਤਾਂ ਜ਼ਰੂਰ।
ਜੀ ਸਰ, ਬਿਲਕੁਲ। ਮੈਂ ਤੁਹਾਨੂੰ ਇਹ ਪੁੱਛਣਾ ਚਾਹੂੰਗੀ ਕਿ ਜਿਵੇਂ ਸਾਡੀ ਅੱਜ ਦੀ ਜਨਰੇਸ਼ਨ ਹੈ ਜਿਹੜੀ ਐਜੂਕੇਟਿਡ ਵੀ ਨੇ, ਚਲੋ ਜਿਹੜੇ ਨਹੀਂ ਐਜੂਕੇਟਿਡ ਉਹ ਤੇ ਚਲੋ ਆਪਾਂ ਮੰਨਦੇ ਹਾਂ ਕਿ ਕਈ ਵਾਰੀ ਆਪਾਂ ਅਵੇਅਰ ਨਹੀਂ ਹੋ ਪਾਉਂਦੇ ਜਾਂ ਸਮਝ ਨਹੀਂ ਪਾਉਂਦੇ ਨੇ, ਬਟ ਜਿਹੜੇ ਐਜੂਕੇਟਿਡ ਨੇ ਉਹ ਵੀ ਪਤਾ ਹੋਣ ਦੇ ਬਾਵਜੂਦ ਵੀ ਕਿ ਨਸ਼ੇ ਸਾਨੂੰ ਕਿੰਨਾ ਖਰਾਬ ਕਰ ਰਹੇ ਆ ਜਾਂ ਸਾਡੀ ਫੈਮਿਲੀ ਤੇ ਕੀ ਅਸਰ ਪਊਗਾ, ਮਤਲਬ ਦੇਖਦੇ ਆ, ਟੀਵੀ ਰਾਹੀਂ ਦੇਖਦੇ ਆ ਜਾਂ ਆਪਣੇ ਰੀਅਲ ਲਾਈਫ 'ਚ ਦੇਖਦੇ ਆ, ਸੋ ਉਹ ਦੇਖਣ ਦੇ ਬਾਵਜੂਦ ਵੀ ਨਸ਼ੇ ਤੋਂ ਦੂਰ ਨਹੀਂ ਹੋ ਪਾਉਂਦੇ।
ਹੂੰ ਜੀ, ਹੂੰ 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 ਬਿਲਕੁਲ।
ਸੋ ਮਤਲਬ ਉਹ ਕਿਵੇਂ ਹੋਣ, ਮਤਲਬ ਜਿਹੜੇ ਚਾਹੁੰਦੇ ਵੀ ਆ ਬਟ ਉਹ ਨਹੀਂ ਹੋ ਪਾ ਰਹੇ।
ਹੁਣ ਦੇਖੋ, ਉਹਦੇ ਵਿੱਚ ਸਭ ਤੋਂ ਵੱਡਾ ਰੋਲ ਕੀ ਹੁੰਦਾ ਤੁਹਾਡੀ ਫੈਮਿਲੀ ਦਾ।
ਰਾਈਟ।
ਜਿਹੜੇ ਲੋਕੀ ਨਸ਼ੇ ਕਰਦੇ ਆ, ਉਹਨਾਂ ਦੀ ਫੈਮਿਲੀ ਜਦੋਂ ਆਪਣੇ ਪੁੱਤ ਨੂੰ, ਧੀ ਨੂੰ ਨਸ਼ਾ ਕਰਦੇ ਦੇਖਦੇ ਆ, ਤਾਂ ਪਹਿਲਾਂ ਤਾਂ ਉਹ ਵੈਸੇ ਹੀ ਡਰੇ ਹੁੰਦੇ ਆ ਅੰਦਰੋਂ ਹੀ ਵੀ ਸਾਡੇ ਪੇਰੈਂਟਸ ਸਾਨੂੰ ਕੀ, ਕਿਉਂਕਿ ਗਲਤੀ ਉਹਨਾਂ ਨੇ ਕਰ ਲਈ ਹੁੰਦੀ ਆ। ਔਰ ਇੱਕ ਨਸ਼ਾ ਇੱਕ ਇੱਦਾਂ ਦੀ ਚੀਜ਼ ਹੈ, ਜਿਵੇਂ ਹੁਣ ਮੰਨ ਲਓ ਮੈਡਮ, ਤੁਸੀਂ ਅਗਰ ਸੱਚ ਜਾਣੋ ਤਾਂ ਜਿਹੜਾ ਸਾਡਾ ਐਕਸਪੀਰੀਅੰਸ ਰਿਹਾ, ਮੇਰਾ ਰਿਹਾ, ਕਿਉਂਕਿ ਮੈਂ ਲਗਭਗ 1992 ਤੋਂ ਇਹਦੇ 'ਤੇ ਲੱਗਾ ਹੋਇਆ ਕੰਮ ਦੇ ਉੱਪਰ, ਔਰ ਪੰਜਾਬ ਦੇ ਵਿੱਚ ਅੱਜ 3 ਲੱਖ ਤੋਂ ਉੱਪਰ ਜਿਹੜੇ ਫੈਮਲੀਜ਼ ਨੇ, ਉਹਨਾਂ ਨੂੰ ਅਸੀਂ ਆਪਦੇ ਕੰਪਿਊਟਰ 'ਚ ਲੌਕ ਕਰ ਚੁੱਕੇ ਹਾਂ, ਜਿਹੜੀਆਂ ਠੀਕ ਨੇ ਬਿਲਕੁਲ, ਔਰ ਜਿਹੜੇ ਸਾਡੇ ਕੋਲ ਇੱਕ ਔਨ ਰਿਕਾਰਡ ਨੇ, ਜਿਹਦੇ ਕਰਕੇ ਸਰਕਾਰ ਨੇ ਸਾਨੂੰ ਕਈ ਵਾਰੀ ਸਨਮਾਨਿਤ ਵੀ ਕੀਤਾ। ਔਰ ਸਾਡੀਆਂ ਮੈਡੀਸਿਨ ਨੂੰ, ਸਭ ਤੋਂ ਵੱਡੀ ਗੱਲ ਹੈ ਕਿ ਨਸ਼ੇ ਛਡਾਉਣ ਵਾਲੀਆਂ ਦਵਾਈਆਂ ਨੂੰ ਆਯੁਰਵੈਦਿਕ ਸਿਸਟਮ ਦੇ ਵਿੱਚ GMP certified ਕੀਤਾ। ਇਹ ਇੱਕ Certification ਲੈਣ ਵਾਸਤੇ ਸਾਨੂੰ ਬਹੁਤ ਸਾਰੇ ਐਫਰਟਸ ਕਰਨੇ ਪਏ।
Very nice.
ਜਿੱਦਾਂ ਤੁਸੀਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ, ਮੈਂ ਵੀ ਤੁਹਾਨੂੰ ਵੀ ਦੇਖਦਾ ਰਹਿੰਦਾ, ਅਸੀਂ ਦੇਖਦੇ ਹਾਂ ਸਾਡੇ, ਕਿਉਂਕਿ ਤੁਸੀਂ ਵੀ ਸਾਡੇ ਬਹੁਤ ਅਜੀਜ਼ ਹੋ ਸਾਰੇ। ਔਰ ਜਦੋਂ ਅਸੀਂ ਦੇਖਿਆ ਕਿ ਤੁਸੀਂ ਇੱਕ ਫਿਲਮ ਸੀਗੀ ਆਪਣੀ ਹਰਜੀਤਾ, ਮੈਂ ਉਹਨੂੰ ਬਹੁਤ ਅੱਛੀ ਤਰ੍ਹਾਂ ਦੇਖਿਆ, ਕਿਉਂਕਿ ਉਹ ਇੱਕ ਸਟਰਗਲਰ ਦੀ ਸਟੋਰੀ ਸੀ ਕਿ ਕਿੱਦਾਂ ਇੱਕ ਇਨਸਾਨ ਨੂੰ ਹਰ ਇਨਸਾਨ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਨਾ।
ਜੀ ਜੀ ਜੀ
ਕਈ ਵਾਰੀ ਤਾਂ ਉਹ ਔਰਤ ਨੂੰ ਪਿਆਰ ਨਾਲ ਅੱਗੇ ਵਧਾਉਂਦੀ ਹੈ, ਕਈ ਵਾਰੀ ਡਾਂਟ ਕੇ ਵੀ ਵਧਾਉਂਦੀ ਹੈ, ਕਈ ਵਾਰੀ ਰੁੱਸ ਕੇ ਵੀ ਵਧਾਉਂਦੀ ਹੈ, ਪਰ ਤੁਸੀਂ ਉਹਦੀ ਇੰਨੀ ਸੇਵਾ ਕਰਕੇ ਉਸ ਤੋਂ ਬਾਅਦ ਉਹਨੂੰ ਇੱਕ ਵਾਰੀ ਮੂੰਹ ਟੇਢਾ ਜਿਹਾ ਕਰਕੇ ਦਿਖਾਇਆ ਤੇ ਉਹ ਬੰਦੇ ਨੇ ਹਿੱਟ ਮਾਰ ਦਿੱਤੀ।
<laughs> ਜੀ ਬਿਲਕੁਲ।
ਤੇ ਐਸੇ ਤਰ੍ਹਾਂ ਜੇ ਅਸੀਂ ਕਹੀਏ ਕਿ ਜਿਹੜਾ ਸਾਡਾ ਕੋਈ ਵੀ ਨਸ਼ੇ 'ਚ ਡੁੱਬਿਆ ਹੋਇਆ ਇਨਸਾਨ ਹੈ, ਉਹਨੂੰ ਬਾਹਰ ਕੱਢਣ ਵਾਸਤੇ ਦੋ ਲੋਕ ਬਹੁਤ ਵੱਡੀ ਭੂਮਿਕਾ ਹੁੰਦੀ ਹੈ, ਇੱਕ ਮਾਂ ਦੀ, ਇੱਕ ਉਹਦੀ ਭੈਣ ਦੀ।
ਹੂੰ ਹੂੰ ਰਾਈਟ।
ਅਗਰ ਭਗਵਾਨ ਕਰੇ ਕਿਸੇ ਦੇ ਘਰ ਭੈਣ ਨਹੀਂ ਵੀ ਹੁੰਦੀ, ਤਾਂ ਉਹਦੇ ਘਰ ਦੇ ਵਿੱਚ ਇੱਕ ਬਹੁਤ ਵੱਡੀ ਭੂਮਿਕਾ ਹੁੰਦੀ ਹੈ ਉਹਦੇ ਫਾਦਰ ਦੀ ਜਾਂ ਦਾਦਾ ਦਾਦੀ ਦੀ, ਇੱਕ ਪਰਿਵਾਰ ਦੀ ਭੂਮਿਕਾ ਹੁੰਦੀ ਹੈ।
ਜੀ
ਤਾਂ ਉਹਨੂੰ ਜਦੋਂ ਅਸੀਂ ਕਹਿੰਦੇ ਹਾਂ ਕਿ ਇਹ ਤਾਂ ਮਤਲਬ ਇੱਕ ਤਾਂ ਸਭ ਤੋਂ ਵੱਡੀ ਗੱਲ, ਜਦੋਂ ਮਾਂ ਬਾਪ ਕਿਤੇ ਵੀ ਜਾਂਦੇ ਨੇ, ਗੁਰਦੁਆਰਾ ਸਾਹਿਬ ਗਏ, ਕਿਤੇ ਵੀ ਗਏ, ਤਾਂ ਉਹ ਉਹਨਾਂ ਨੂੰ ਲੋਕੀ ਪੁੱਛਣ ਲੱਗ ਜਾਂਦੇ ਤੁਹਾਡਾ ਕੀ ਹਾਲ ਹੈ, ਸੁਧਰ ਗਿਆ ਉਹ? ਤਾਂ ਉਹ ਟੌਰਚਰ ਹੁੰਦੇ ਆ, ਉਹ ਘਰ ਆ ਕੇ ਆਪਣਾ ਗੁੱਸਾ ਉਹਦੇ 'ਤੇ ਹੀ ਕੱਢਦੇ ਆ ਵੀ ਤੂੰ ਸਾਡੇ ਕਿਉਂ ਜੰਮ ਪਿਆ, ਤੂੰ ਸਾਡੀ ਬੇਇੱਜ਼ਤੀ ਕਰਾਤੀ, ਤੂੰ ਸਾਡਾ, ਮਤਲਬ ਉਹ ਵਿਚਾਰਾ ਇੱਕ ਮਰੀਜ਼ ਹੋ ਗਿਆ, ਉਹ ਤਾਂ ਜਦੋਂ ਨਸ਼ਾ ਉਹਨੇ ਕਰ ਲਿਆ, ਉਹ ਤੋਂ ਗਲਤੀ ਹੋ ਗਈ,
ਬਿਲਕੁਲ। ਮਤਲਬ ਸਾਡੇ ਪੇਰੈਂਟਸ ਵੀ ਬਾਹਰਲੇ ਲੋਕਾਂ ਦੀ ਜ਼ਿਆਦਾ ਗੱਲ ਮੰਨ ਲੈਂਦੇ ਆ।
ਜ਼ਿਆਦਾ ਗੱਲ ਮੰਨਦੇ, ਜਦ ਕਿ ਸਾਡਾ ਧੀ ਪੁੱਤ ਸਾਡਾ, ਅਖੀਰ ਕੰਮ ਉਹਨੇ ਸਾਡੇ ਆਉਣਾ, ਅਸੀਂ ਉਹਦੇ ਆਉਣਾ।
ਜੀ ਜੀ
ਗੁਆਂਢੀ ਗੁਆਂਢਣ ਜਿੰਨੇ ਵੀ ਨੇ ਉਹ ਬਸ ਤੁਹਾਨੂੰ ਟੌਰਚਰ ਕਰਨਗੇ, ਲੇਕਿਨ ਉਹਨਾਂ ਦਾ ਵੀ ਵੱਡਾ ਰੋਲ ਹੈ ਸੁਸਾਇਟੀ ਦਾ।
ਰਾਈਟ
ਅਗਰ ਉਹ ਤੁਹਾਨੂੰ ਟੌਰਚਰ ਨਹੀਂ ਕਰਨਗੇ, ਤੁਸੀਂ ਸੁਧਰੋਗੇ ਨਹੀਂ ਜਾਂ ਸੁਧਾਰੋਗੇ ਨਹੀਂ, ਉਹਨਾਂ ਦਾ ਵੀ ਇੱਕ ਰੋਲ ਹੈ।
ਰਾਈਟ।
ਪਰ ਇੱਕ ਵੱਡੀ ਚੀਜ਼ ਹੈ ਕਿ ਜਦੋਂ ਅਸੀਂ ਕਿਸੇ ਨੂੰ ਵੀ ਨਸ਼ੇ ਤੋਂ ਅਵੇਅਰ ਕਰਨਾ, ਤਾਂ ਉਹਨੂੰ ਸਭ ਤੋਂ ਪਹਿਲਾਂ, ਜਿਵੇਂ ਅਸੀਂ ਕੰਮ ਕਰਦੇ ਹਾਂ, ਸਾਡੇ ਵੈਦ ਕੰਮ ਕਰਦੇ ਆ, ਡਾਕਟਰ ਕੰਮ ਕਰਦੇ ਆ, ਮੇਰੇ ਇੰਸਟੀਟਿਊਸ਼ਨ ਦੇ ਵਿੱਚ 52 ਤੋਂ ਉੱਪਰ ਡਾਕਟਰ ਨੇ ਜੀ, 52 ਮੈਡਮ, ਲੇਡੀਜ਼ ਔਰ ਜੈਂਟਸ।
ਹੂੰ ਓਕੇ ਓਕੇ।
ਮੇਰੀ ਆਪਣੀ ਬੇਟੀ ਉਹਦੇ ਵਿੱਚ ਡਾਕਟਰ ਹੈ। ਮਤਲਬ ਅਸੀਂ ਮਿਲ ਜੁਲ ਕੇ ਸਾਡਾ ਜਿੰਨਾ ਵੀ ਸਾਡਾ ਸਟਾਫ ਵੀ 20-20 ਸਾਲ ਪੁਰਾਣਾ ਸਾਰਾ, ਮਤਲਬ ਇੱਕ ਫੈਮਿਲੀ ਦੀ ਤਰ੍ਹਾਂ ਪੇਸ਼ੈਂਟ ਨੂੰ ਅਸੀਂ ਡੀਲ ਕਰਦੇ ਹਾਂ। ਔਰ ਇੱਕ ਇੱਕ ਪੇਸ਼ੈਂਟ ਦੀ 2-2 3-3 ਘੰਟੇ ਦੀ ਵੇਟਿੰਗ ਹੁੰਦੀ ਹੈ। ਸਵੇਰੇ 8 ਵਜੇ ਆਫਿਸ ਦੇ ਵਿੱਚ ਲੰਗਰ ਸਟਾਰਟ ਹੋ ਜਾਂਦਾ, ਸ਼ਾਮ ਤੱਕ ਲੋਕਾਂ ਨੂੰ ਉੱਥੇ ਖਾਣਾ ਪੀਣਾ ਕਿਸੇ ਚੀਜ਼ ਵੱਲੋਂ ਕਮੀ ਨਹੀਂ ਆਉਣ ਦਿੰਦੇ। ਕੋਈ ਬੈਠੇ ਕਹਿੰਦਾ ਜੀ ਬਲੈਕ ਟੀ ਲੈਣੀ ਹੈ, ਬਿਲਕੁਲ ਮਿਲੂਗੀ, ਕੌਫੀ ਬਲੈਕ ਪੀਣੀ ਹੈ, ਮਿਲੂਗੀ। ਮਤਲਬ ਉੱਥੇ ਅਸੀਂ ਉਹਨੂੰ ਜਿਹੜਾ ਕੋਈ ਵੀ ਇਨਸਾਨ ਨਸ਼ਾ ਕਰਨ ਵਾਲਾ ਨਸ਼ਾ ਛੱਡਣ ਆਉਂਦਾ, ਉਹਨੂੰ ਅਸੀਂ ਇਹ ਰਿਅਲਾਈਜ਼ ਕਰਾ ਦਿੰਦੇ ਹਾਂ 2 ਘੰਟੇ ਦੇ ਵਿੱਚ ਵਿੱਚ ਕਿ ਨਸ਼ੇ ਤੋਂ ਬਿਨਾਂ ਜਿਹੜੀ ਜ਼ਿੰਦਗੀ ਆ ਉਹ ਕਿੰਨੀ ਖੂਬਸੂਰਤ ਹੈ।
ਕਿਆ ਬਾਤ ਹੈ ਸਰ, ਇਹ ਸੱਚੀ you are blessed. ਮਤਲਬ ਮੈਨੂੰ ਸੁਣ ਕੇ ਇੰਨੀ ਖੁਸ਼ੀ ਹੋ ਰਹੀ ਹੈ ਕਿ ਨਸ਼ੇ ਤੋਂ ਬਿਨਾਂ ਵੀ ਜਿਹੜਾ ਬੰਦਾ ਖੁਦ ਇੰਨਾ ਐਡਿਕਟਿਡ ਹੋਵੇ ਤੇ ਉਹਨੂੰ ਇਹ ਫੀਲ ਕਰਾ ਦੇਣਾ ਕਿ ਨਸ਼ੇ ਤੋਂ ਬਿਨਾਂ ਦੁਨੀਆ ਹੈਗੀ ਆ, ਇਹ ਬਹੁਤ ਵੱਡੀ ਗੱਲ ਹੈ।
ਉਹਨੇ ਹਾਂ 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 ਜਿਹੜਾ ਘਰੋਂ ਜਿਹੜਾ ਇਹ ਸੋਚ ਕੇ ਆਉਂਦਾ ਪੇਰੈਂਟਸ ਦੇ ਨਾਲ ਵੀ ਮੈਨੂੰ ਪਤਾ ਨਹੀਂ ਕਿੱਥੇ ਲੈ ਕੇ ਚੱਲੇ ਆ, ਉਹ ਫਿਰ ਇਹ ਵੀ ਸੋਚ ਕੇ ਆਉਂਦਾ ਵੀ ਜੋ ਮਰਜ਼ੀ ਕਰ ਲੈਣ, ਮੈਂ ਦਵਾਈ ਨਹੀਂ ਲੈਣੀ, ਮੈਂ ਇਲਾਜ ਨਹੀਂ ਕਰਾਉਣਾ।
ਹੂੰ
ਉਹ ਆ ਕੇ 1.5-2 ਘੰਟੇ ਬਾਅਦ ਅਸੀਂ ਉਹਨੂੰ ਕਹਿੰਦੇ ਨਹੀਂ ਵੀ ਤੂੰ ਨਸ਼ਾ ਛੱਡ, ਕੁਛ ਨਹੀਂ ਕਹਿੰਦੇ ਅਸੀਂ ਉਹਨੂੰ।
ਜੀ
ਅਸੀਂ ਉਹਦੇ ਨਾਲ ਡਿਸਕਸ਼ਨ ਕਰਦੇ ਹਾਂ ਸਾਰੀਆਂ, ਉਹਦੇ ਦਿਲ ਦੀਆਂ ਗੱਲਾਂ ਬਾਹਰ ਲੈਂਦੇ ਹਾਂ, ਉਹਦੇ ਪੇਰੈਂਟਸ ਨੂੰ ਕਾਉਂਸਲਿੰਗ ਕਰਦੇ ਹਾਂ ਕਿ ਤੁਹਾਨੂੰ ਇਹ ਕਹਿਣਾ ਚਾਹੀਦਾ, ਇਹਦੇ ਨਾਲ ਇੱਦਾਂ ਡੀਲ ਕਰਨਾ ਚਾਹੀਦਾ, ਕਿਉਂਕਿ ਪੇਰੈਂਟਸ ਅਨਐਜੂਕੇਟਡ ਹੈ ਇਹਦੇ ਮਾਮਲੇ 'ਚ, ਉਹਨਾਂ ਨੂੰ ਪਤਾ ਹੀ ਨਹੀਂ, ਉਹਨਾਂ ਦੇ ਸਿਰ 'ਤੇ ਤਾਂ 100 ਘੜਾ ਪੈ ਗਿਆ ਜਦ ਉਹਨਾਂ ਨੂੰ ਇਹ ਪਤਾ ਲੱਗਦਾ ਮੇਰਾ ਬੱਚਾ ਨਸ਼ਾ ਕਰਕੇ ਆ ਗਿਆ, ਪੇਰੈਂਟਸ ਤਾਂ ਉਹੀ ਪਾਗਲ ਹੋ ਜਾਂਦਾ ਹੈ ਨਾ।
ਜੀ।
ਅਤੇ ਉਹਨੂੰ ਅਸੀਂ ਕਨਵਿੰਸ ਕਰਦੇ ਹਾਂ, ਉਹਨੂੰ ਅਸੀਂ ਕਾਉਂਸਲਿੰਗ ਕਰਦੇ ਹਾਂ ਵੀ ਨਹੀਂ ਨਹੀਂ, ਇਹ ਆਪਣਾ ਲਾਲ ਹੀ ਹੈ, ਇਹਨੂੰ ਅਸੀਂ ਲਾਲ ਬਣਾ ਕੇ ਰੱਖਣਾ, ਇਹਨੂੰ ਅਸੀਂ ਮਤਲਬ ਕੋਲਾ ਹੋਣ ਹੀ ਨਹੀਂ ਦੇਣਾ। ਅਤੇ ਉਹਨਾਂ ਨੂੰ ਜਦੋਂ ਅਸੀਂ ਕਨਵਿੰਸ ਕਰਦੇ ਹਾਂ ਤਾਂ ਆਪਸ ਵਿੱਚ ਵੀ ਉਹ ਰੋਂਦੇ ਆ, ਕੁਰਲਾਉਂਦੇ ਆ। ਫਿਰ ਜਦੋਂ ਉਹ ਖੁਦ ਕਹਿ ਦਿੰਦਾ ਉੱਠ ਕੇ ਵੀ ਗੋਇਲ ਸਾਹਿਬ ਛੱਡੋ, ਤੁਸੀਂ ਅੱਜ ਤੋਂ ਬਾਅਦ ਨਸ਼ਾ ਨਹੀਂ ਕਰਨਾ, ਦੱਸੋ ਕੀ ਕਰਨਾ ਹੈ, ਫਿਰ ਅਸੀਂ ਉਹਦਾ ਟਰੀਟਮੈਂਟ ਸ਼ੁਰੂ ਕਰਦੇ ਹਾਂ ਜੀ।
ਵਾਓ ਵਾਓ।
ਫਿਰ ਸਾਨੂੰ ਇਹ ਪਤਾ ਹੁੰਦਾ ਵੀ ਅੰਦਰ ਜਿਹੜੀ ਅਸਲੀ ਚੀਜ਼ ਤੇ ਉਹ ਮਰ ਚੁੱਕੀ ਹੈ ਇਹਦੀ, ਹੁਣ ਜਿਹੜੀ ਇਹਦੀ ਅੰਦਰ ਸੀ ਵੀ ਮੈਂ ਤੁਹਾਨੂੰ ਛੱਡ ਦੂੰਗਾ, ਮੈਂ ਪਰਿਵਾਰ ਨੂੰ ਛੱਡ ਦੂੰਗਾ, ਮੈਂ ਨਸ਼ਾ ਨਹੀਂ ਛੱਡਣਾ, ਮੈਨੂੰ ਮਾਰ ਦਿਓ, ਮੈਨੂੰ ਜੋ ਮਰਜ਼ੀ ਕਰ ਦਿਓ, ਮਤਲਬ ਉਹ ਉਹਦਾ ਅੰਦਰ ਸੁਭਾਅ।
ਹੂੰ ਉਹ ਚਿੜਚਿੜਾਪਨ ਜਿਹੜਾ ਹੈ।
ਜਦੋਂ ਉਹ ਸਾਨੂੰ ਮਿਲ ਲੈਂਦਾ, ਅਸੀਂ ਉਹਨੂੰ ਆਪਣੀ ਦਵਾਈ ਖਿਲਾ ਦਿੰਦੇ ਹਾਂ ਥੋੜ੍ਹੀ ਜਿਹੀ ਵੀ ਤੂੰ ਖਾ ਕੇ ਦੇਖ, ਤੈਨੂੰ ਜੇ ਅੱਛਾ ਲੱਗੂਗਾ, ਜੇ ਤੈਨੂੰ ਲੱਗੂਗਾ ਮੇਰੀ ਦਵਾਈ ਦੇ ਵਿੱਚ ਕੋਈ ਨਸ਼ਾ ਹੈ, ਬਿਲਕੁਲ ਨਾ ਖਾਈਂ, ਉਲਟਾ ਜਾ ਕੇ ਵੀਡੀਓ ਬਣਾ ਕੇ ਪਾ ਦੀ ਮੇਰੇ ਖਿਲਾਫ, ਤੂੰ ਜਿੱਦਾਂ ਕਰਨਾ ਕਰ ਲਈ।
ਜੀ।
ਜਦੋਂ ਉਹ ਦਵਾਈ ਖਾਂਦਾ ਉਹਨੂੰ ਲੱਗਦਾ ਵਾਕਈ ਇਹ 'ਚ ਨਾ ਕੋਈ ਨਸ਼ਾ ਹੈ, ਔਰ ਬਲਕਿ ਸਰੀਰ ਜਿਹੜਾ ਮੇਰਾ ਰਿਲੈਕਸ ਹੋ ਗਿਆ, ਮੈਨੂੰ ਨੀਂਦ ਆ ਰਹੀ ਹੈ, ਮੈਨੂੰ ਭੁੱਖ ਠੀਕ ਲੱਗ ਰਹੀ ਹੈ, ਮਤਲਬ ਵਿਦਇਨ 4-5 ਆਵਰਸ ਦੇ ਵਿੱਚ, ਮਤਲਬ 4-5 ਘੰਟਿਆਂ ਦੇ ਵਿੱਚ ਬਾਡੀ ਸੈੱਟ ਹੋਣ ਲੱਗ ਜਾਂਦੀ ਹੈ ਉਹਦੀ।
ਹੂੰ
ਫਿਰ ਉਹ ਕਹਿੰਦਾ ਕਿ ਇਹ ਦਵਾਈ ਮੈਨੂੰ ਬਚਾ ਲੇਗੀ। ਉਸ ਤੋਂ ਬਾਅਦ ਅਗਰ ਉਹ ਵਿਗੜਿਆ ਲਾਲ ਹੈ ਫਿਰ ਉਹਦੀ ਮਰਜ਼ੀ ਹੈ, ਪਰ ਉਹਨੂੰ ਇਹ ਚੀਜ਼ ਐ ਮਿਲ ਜਾਂਦੀ ਹੈ। ਜਿਵੇਂ ਹੁਣ ਇਹ ਸਾਡੀ ਇੱਕ ਮੈਡੀਸਿਨ ਹੈ ਮੈਡਮ, ਨਰਵੋ ਪਲੱਸ ਡੀ, ਇਹਦੇ ਉੱਤੇ ਕਿੰਨੀਆਂ ਸਟੈਂਪਾਂ ਲੱਗੀਆਂ ਨੇ, 1 2 3 4 5 6 ਤਰ੍ਹਾਂ ਦੀਆਂ ਸਰਕਾਰੀ ਸਟੈਂਪਾਂ ਨੇ, ਜਿਨ੍ਹਾਂ ਕੋਲ ਇਹਨੂੰ ਰਜਿਸਟਰਡ, ਮਤਲਬ ਜਿਨ੍ਹਾਂ ਲੋਕਾਂ ਨੂੰ ਅਸੀਂ ਇਹ ਪ੍ਰਮਾਣ ਦਿੱਤੇ ਕਿ ਇਹ ਦਵਾਈ ਇਹ ਕੰਮ ਕਰਦੀ ਹੈ, ਅਤੇ ਉਹਨਾਂ ਨੇ ਉਸ ਤੋਂ ਬਾਅਦ ਇਹਨੂੰ ਸਟੈਂਪਿੰਗ ਦਿੱਤੀ, GMP certified ਕੀਤਾ।
ਜੀ ਰਾਈਟ
ਇਹ ਸਿਰਫ ਅਸੀਂ ਮੈਡੀਸਨ ਸਟਾਰਟ ਕਰਦੇ ਹਾਂ, ਬਹੁਤ ਜ਼ਿਆਦਾ ਦਵਾਈਆਂ ਨਹੀਂ। ਅਤੇ ਇਹਦੇ ਨਾਲ ਨਾਲ ਕੁਝ ਚੀਜ਼ਾਂ ਸਾਨੂੰ ਦੇਣੀਆਂ ਪੈਂਦੀਆਂ ਨੇ। ਇਹ ਮੈਡੀਸਨ ਦਾ ਨਾਮ ਹੈ ਨਰਵੋ ਪਲੱਸ ਡੀ। ਜੇ ਕਦੀ ਵੀ ਤੁਸੀਂ ਦੇਖਣਾ ਹੋਵੇ ਤੁਸੀਂ ਜਾ ਕੇ ਦੇਖ ਸਕਦੇ ਹੋ www.vaidwan.com 'ਤੇ ਜਾ ਕੇ।
ਜੀ।
ਇਹਨੂੰ ਜਦੋਂ ਤੁਸੀਂ ਨਰਵੋ ਪਲੱਸ ਡੀ ਬਾਰੇ ਪੜ੍ਹੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਇਹ ਦਵਾਈ ਆਪਾਂ ਨੂੰ ਕਿੰਨੇ ਸੌਖੇ ਤਰੀਕੇ ਨਾਲ ਔਰ ਕਿੰਨੇ ਘੱਟ ਖਰਚੇ ਦੇ ਵਿੱਚ, ਬਹੁਤ ਹੀ ਨੋਮੀਨਲ ਖਰਚੇ ਦੇ ਵਿੱਚ ਸਾਨੂੰ ਨਸ਼ੇ ਤੋਂ ਬਾਹਰ ਲੈ ਕੇ ਆ ਸਕਦੀ ਹੈ। ਇਹ ਇੱਕ ਸਾਡਾ ਜਿਹੜਾ ਉਪਰਾਲਾ ਸੀਗਾ ਮੈਡਮ, ਇਹ 1992 'ਚ ਅਸੀਂ ਸ਼ੁਰੂ ਕੀਤਾ ਸੀਗਾ ਔਰ ਨਵੰਬਰ 2005 'ਚ ਜਾ ਕੇ ਅਸੀਂ ਕਾਮਯਾਬ ਹੋਏ ਸੀਗੇ।
ਹੂੰ
ਔਰ ਇੰਨਾ ਸਮਾਂ ਸਾਨੂੰ ਵੀ ਲੱਗਿਆ, ਜਿਵੇਂ ਜਿਵੇਂ ਰੂਪੋ ਵਾਲੀ ਨੂੰ ਲੱਗਿਆ, ਬਦਾਮ ਬਦੂਮ ਖਿਲਾ ਖਲੂ ਕੇ ਉਹਨੂੰ ਜਿਤਾਉਣ ਲਈ, ਤੇ ਸਾਨੂੰ ਵੀ ਇੰਨਾ ਸਮਾਂ ਲੱਗਿਆ ਇਸ ਚੀਜ਼ ਨੂੰ।
ਨਹੀਂ ਜੀ। ਅੱਛਾ ਗੋਇਲ ਸਾਹਿਬ, ਜਿਵੇਂ ਅੱਜ ਕੱਲ ਦੇ ਟਾਈਮ ਦੇ ਵਿੱਚ ਨਸ਼ਾ ਬਹੁਤ ਤਰ੍ਹਾਂ ਦਾ ਆ ਗਿਆ, ਮਤਲਬ ਅਲੱਗ-ਅਲੱਗ ਤਰ੍ਹਾਂ ਦੇ, ਮਤਲਬ ਬਹੁਤ ਸਾਰੇ ਨਾਮ ਨੇ ਜੋ ਅਲੱਗ-ਅਲੱਗ ਤਰ੍ਹਾਂ ਦੇ ਨਸ਼ੇ ਆ ਗਏ ਨੇ।
ਜੀ। ਹੂੰ ਹੂੰ ਹੂੰ
ਸੋ ਔਰ ਉਹਨੂੰ ਲੈਣਾ ਵੀ ਇੰਨਾ ਸੌਖਾ ਹੋ ਗਿਆ।
ਜਿਹਦੇ 'ਚ ਇੱਕ ਸਭ ਤੋਂ ਖਤਰਨਾਕ ਨਸ਼ਾ ਚਿੱਟੇ ਦਾ ਨਸ਼ਾ, ਹੈਰੋਇਨ ਦਾ, ਕੋਕੀਨ ਦਾ, ਗਾਂਜੇ ਦਾ, ਇਹ ਨਸ਼ੇ।
ਜੀ ਜੀ। ਪਰ ਇੰਨਾ ਈਜ਼ੀਲੀ ਕਿਵੇਂ ਆਪਣੇ ਮਤਲਬ ਸੁਸਾਇਟੀ ਦੇ ਵਿੱਚ ਇੰਨਾ ਈਜ਼ੀ ਉਹਨੂੰ ਕੋਈ ਵੀ ਅਪਰੋਚ ਕਰ ਸਕਦਾ, ਉਹਨੂੰ ਕੋਈ ਵੀ ਲੈ ਸਕਦਾ। ਸੋ ਉਹਦੇ ਨਾਲ ਤਾਂ ਮਤਲਬ ਮੈਨੂੰ ਇਹ ਲੱਗਦਾ ਕਿ ਅੱਜ ਦੇ ਟਾਈਮ ਤੇ ਜਿੰਨੀ ਸਾਡੀ ਜਨਰੇਸ਼ਨ ਜਿਹੜੀ ਆ ਉਹ ਨਸ਼ੇ 'ਚ ਆ, ਉਹ ਚਿੱਟੇ ਕਰਕੇ ਬਹੁਤ ਜ਼ਿਆਦਾ ਆ, ਉਹਦਾ ਨੁਕਸਾਨ ਬਹੁਤ ਜ਼ਿਆਦਾ ਉਹਨਾਂ ਦੀ ਫੈਮਲੀਜ਼ ਨੂੰ ਵੀ।
ਇਹਦੇ 'ਚ ਐਕਚੁਅਲੀ ਸਾਡਾ ਸਮਾਜ ਪੂਰੀ ਤਰ੍ਹਾਂ ਇਨਵੋਲਵ ਹੈ, ਆਪਸ 'ਚ ਬੱਚੇ ਇਨਵੋਲਵ ਆ।
ਇਨਵੋਲਵ ਹੈ।
ਜਿਵੇਂ ਹੁਣ ਜੇ ਕਿਸੇ ਚੀਜ਼ ਦੀ ਡਿਮਾਂਡ ਨਹੀਂ ਹੋਊਗੀ ਤਾਂ ਸਪਲਾਈ ਦੱਸੋ ਕਿੱਥੋਂ ਹੋ ਜੂਗੀ?
ਹੂੰ ਜੀ। ਰਾਈਟ।
ਨਹੀਂ ਹੋ ਸਕਦੀ। ਜਦੋਂ ਤੁਸੀਂ ਕਹੋਗੇ ਵੀ ਨਾ ਮੈਂ ਨਹੀਂ ਲੈਣਾ, ਤਾਂ ਕਿੱਦਾਂ ਤੁਹਾਨੂੰ ਕੋਈ ਦੇ ਦੇਗਾ? ਜਿਹੜੀ ਚੀਜ਼ ਦੀ ਡਿਮਾਂਡ ਆਉਂਦੀ ਹੈ ਉਹਦੀ ਫਿਰ ਸਪਲਾਈ ਵੀ ਪੈਦਾ ਹੁੰਦੀ ਹੈ। ਇਸੇ ਤਰ੍ਹਾਂ ਹੁਣ ਜਿਵੇਂ ਦੁੱਧ ਦੀ ਡਿਮਾਂਡ ਹੈ, ਇੱਕ ਦੁੱਧ ਜਿਹੜਾ ਹੈਗਾ ਉਹਨੂੰ ਦਰ ਦਰ ਜਾ ਕੇ ਦੇਣਾ ਪੈਂਦਾ, ਬਿੱਲ ਮਾਰ ਕੇ ਦੁੱਧ, ਫਿਰ ਉਹਦਾ ਬਿੱਲ ਵੀ ਮਹੀਨੇ ਬਾਅਦ ਆ ਕੇ ਲੈਂਦਾ ਉਹ।
ਹੂੰ ਜੀ।
ਇੱਕ ਦਾਰੂ ਹੈ, ਉਹ ਬੰਦਾ ਖੁਦ ਟੱਕਰਾਂ ਮਾਰ ਮਾਰ ਕੇ, ਜੇ ਬੰਦ ਹੋਵੇ ਕਦੇ ਠੇਕਾ, ਛੁੱਟੀ ਹੋ ਜੇ ਗਾਂਧੀ ਜੀ ਦੇ ਦਿਨ, ਤਾਂ ਸ਼ਟਰ ਦੇ ਥੱਲੇ ਵੜ ਵੜ ਕੇ ਘੁਸੜ ਘੁਸੜ ਕੇ ਲੈ ਕੇ ਆਉਂਦਾ। ਮਤਲਬ ਇਹ ਚੀਜ਼ਾਂ ਦਾ ਇਹ ਫਰਕ ਹੈ।
ਜੀ।
ਇਹ ਕੀ ਹੈ? ਇਹ ਕੁਛ ਨਹੀਂ ਹੈਗਾ, ਨਸ਼ਾ ਕੁਛ ਨਹੀਂ ਹੈਗਾ, ਇੱਕ ਦਿਮਾਗ ਦਾ ਵਹਿਮ ਹੈ ਔਰ ਇੱਕ ਤਲਬ ਹੈ। ਜਦੋਂ ਉਹਨੂੰ ਐਂ ਲੱਗਦਾ ਵੀ ਹੁਣ ਸਰੀਰ ਟੁੱਟੂ। ਅੱਛਾ, ਜਿਹੜੇ ਲੋਕੀ ਹੁਣ ਇਸ ਟਾਈਮ ਦਰਸ਼ਕ ਦੇਖ ਰਹੇ ਆ, ਤੁਹਾਡੇ ਮਾਧਿਅਮ ਤੋਂ ਰੂਪਾ ਵਾਲੀ ਜੀ ਮੈਂ ਇੱਕ ਚੀਜ਼ ਸਮਝਾ ਦੇਵਾਂ ਕਿ ਨਸ਼ਾ ਜਿਹੜਾ ਹੈਗਾ ਉਹ ਸਾਡੇ ਬ੍ਰੇਨ ਦੇ ਸੈਰੋਟੋਨਿਨ ਹਾਰਮੋਨ ਨੂੰ ਡੈੱਡ ਕਰ ਦਿੰਦਾ, ਡੈਮੇਜ ਕਰ ਦਿੰਦਾ। ਜਦੋਂ ਸਾਡਾ ਇਹ ਹਾਰਮੋਨ ਡੈਮੇਜ ਹੁੰਦਾ ਤਾਂ ਜਦੋਂ ਅਸੀਂ ਨਸ਼ਾ ਕਰਾਂਗੇ ਉਹ ਐਕਟਿਵ ਹੋ ਜਾਂਦਾ। ਜਦੋਂ ਨਸ਼ਾ ਨਹੀਂ ਕੀਤਾ ਹੁੰਦਾ ਤਾਂ ਫਿਰ ਉਹ ਸਵੇਰੇ ਸਵੇਰੇ ਇੱਕ ਵਾਰ ਤਾਂ ਜ਼ਰੂਰ ਜਦੋਂ ਪੂਰਾ ਭਰਪੂਰ ਹੁੰਦਾ ਉਦੋਂ ਕਹਿੰਦਾ ਵੀ ਅੱਜ ਤੋਂ ਨਸ਼ਾ ਨਹੀਂ ਕਰਨਾ, ਕੁਛ ਹੋ ਜੇ। ਕਿਉਂਕਿ ਨਸ਼ਾ ਕਰਨ ਵਾਲੇ ਦਾ ਰੋਜ਼ 10-15 ਹਜ਼ਾਰ ਦਾ ਖਰਚਾ ਜੀ, ਕਿਸੇ ਦਾ 8,000 ਦਾ ਖਰਚਾ, ਕਿਸੇ ਦਾ 5,000 ਦਾ, ਉਹ ਵੀ ਤਾਂ ਕਿਤੋਂ ਅਰੇਂਜ ਕਰਨਾ। ਹੁਣ ਚਿੱਟੇ ਨੂੰ ਜਦੋਂ ਅਸੀਂ ਪੁੱਛਦੇ ਹਾਂ ਪੇਸ਼ੈਂਟ ਨੂੰ ਆਏ ਨੂੰ ਵੀ ਤੂੰ ਕਿੰਨਾ ਕੁ ਨਸ਼ਾ ਕਰਦਾ, ਉਹ ਐ ਵੀ ਨਹੀਂ ਦੱਸ ਪਾਉਂਦਾ ਮੈਂ ਕਿੰਨੇ ਗ੍ਰਾਮ ਕਰਦਾ।
ਜੀ।
ਉਹ ਪਤਾ ਕੀ ਦੱਸੂਗਾ, ਮੈਂ 2000 ਦਾ ਕਰਦਾ ਡਾਕਟਰ ਸਾਹਿਬ ਰੋਜ਼, ਮੈਂ 5000 ਦਾ ਰੋਜ਼ ਕਰਦਾ।
ਜਿਨ੍ਹਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਵੀ ਨਹੀਂ ਵਧੀਆ ਚੰਗੀ ਹੁੰਦੀ, ਉਹ ਵੀ ਮਤਲਬ ਕਿ ਇੰਨੇ ਕੁ ਜ਼ਿਆਦਾ ਐਡਿਕਟਡ ਹੋ ਜਾਂਦੇ ਚਿੱਟੇ ਨੂੰ ਲੈ ਕੇ ਕਿ ਉਹ ਅਪਰੋਚ ਕਰਦੇ ਆ ਕਿ ਸਾਨੂੰ ਕਿਸੇ ਵੀ ਹੱਦ ਤੇ ਜਾ ਕੇ ਉਹਨੂੰ ਲੈਣਾ ਹੈ।
ਨਹੀਂ, ਹਾਂ ਹਾਂ ਹਾਂ, ਮਾਰ ਕੁੱਟ ਕਰਦੇ ਨੇ ਜੀ ਘਰ 'ਚ, ਆਪਦੀ ਮਾਂ ਤੇ ਜ਼ੋਰ ਅਜਮਾਉਂਦੇ ਆ, ਗਹਿਣਾ ਗੱਟਾ ਵੇਚ ਦਿੰਦੇ ਆ, ਫਿਰ ਜ਼ਮੀਨਾਂ ਵੇਚਦੇ ਆ।
ਹੂੰ
ਅੱਛਾ, ਮਾਂ ਨੂੰ ਪੁੱਤ ਪਿਆਰਾ ਹੁੰਦਾ ਜਿਹੋ ਜਿਹਾ ਮਰਜ਼ੀ ਹੋਵੇ। ਇੱਕ ਮਾਂ ਹੈ ਲਿਬੜੇ ਤਿਬੜੇ ਨੂੰ ਵੀ ਗਾਰੇ 'ਚੋਂ ਚੱਕ ਕੇ ਛਾਤੀ ਨਾਲ ਲਾ ਲੈਂਦੀ ਆ, ਉਹ ਐਂ ਵੀ ਨਹੀਂ ਦੇਖਦੀ ਮੇਰੇ ਕਿੰਨਾ ਮਹਿੰਗਾ ਸੂਟ ਪਾਇਆ ਹੋਇਆ।
ਬਿਲਕੁਲ। ਸਰ, ਮੈਂ ਆਪਣੀ ਰੀਅਲ ਲਾਈਫ 'ਚ ਪਤਾ ਨਹੀਂ ਕਿੰਨੀਆਂ ਮਾਵਾਂ ਦੇਖੀਆਂ ਜਿਨ੍ਹਾਂ ਨੇ ਆਪਣੇ ਪੁੱਤ ਜਿਹੜੇ ਆ ਖੋਹ ਲਏ ਆ।
ਬਿਲਕੁਲ ਖੋਹ ਲਿਆ।
ਸੋ ਉਹ ਦਰਦ ਜਿਹੜਾ ਆ ਉਹ ਆਪਾਂ ਬਿਆਨ ਕਰ ਹੀ ਨਹੀਂ ਸਕਦੇ।
ਮਤਲਬ ਤੁਸੀਂ ਰੂਪਾ ਵਾਲੀ ਜੀ ਯਕੀਨ ਕਰੋ, ਇਸ ਸ਼ੋਅ ਦੇ ਵਿੱਚ ਇੰਨੀਆਂ ਗੱਲਾਂ ਕਰਦੇ ਚੰਗੇ ਵੀ ਨਹੀਂ ਲੱਗਦੇ, ਕਿਉਂਕਿ ਤੁਸੀਂ ਆਏ ਹੋ ਔਰ ਤੁਹਾਡਾ ਬਹੁਤ ਸਤਿਕਾਰ ਹੈ, ਲੋਕ ਤੁਹਾਨੂੰ ਬਹੁਤ ਅੱਛੀ ਤਰ੍ਹਾਂ ਸੁਣਨਾ ਦੇਖਣਾ ਚਾਹੁੰਦੇ ਆ।
ਜੀ।
ਪਰ ਜਦੋਂ ਸਾਡੇ ਨਾਲ ਇੱਦਾਂ ਦੀਆਂ ਫੈਮਲੀਜ਼ ਬੈਠੀਆਂ ਹੁੰਦੀਆਂ ਨੇ ਨਾ ਜੀ, ਉਸ ਟਾਈਮ ਸੁਭਾਸ਼ ਗੋਇਲ ਕੀ, ਜਿਹੜੇ ਅਸੀਂ ਸਾਡੀ ਡਾਕਟਰਾਂ ਦੀ ਟੀਮ ਵੀ ਸਾਡੇ ਨਾਲ ਹੁੰਦੀ ਹੈ, ਮਤਲਬ ਪਾਗਲਾਂ ਦੀ ਤਰ੍ਹਾਂ ਰੋ ਰਹੇ ਹੁੰਦੇ ਆ ਸਾਰੇ ਉਹਨਾਂ ਦੇ ਦਰਦ ਸੁਣ ਕੇ। ਔਰ ਉਹ ਤਾਂ ਰੋਣੇ ਹੀ ਰੋਣੇ ਉਹਨਾਂ ਨੇ ਤਾਂ।
ਤੇ ਉਸ ਤੋਂ ਬਾਅਦ ਫਿਰ ਉਹ ਬੱਚੇ ਦੇ ਉੱਤੇ ਵੀ ਅਸਰ ਪੈਂਦਾ ਵੀ ਯਾਰ ਇਹਨਾਂ ਡਾਕਟਰਾਂ ਨੂੰ ਕੀ ਲੋੜ ਆ ਸਾਡੇ ਲਈ ਰੋਣ ਦੀ।
ਬਿਲਕੁਲ
ਤਾਂ ਮਤਲਬ ਉਹ ਚੀਜ਼ਾਂ ਜਦੋਂ ਹੁੰਦੀਆਂ ਨੇ ਤਾਂ ਉਹ ਆਪਣੇ ਆਪ ਘੰਟੇ ਡੇਢ ਘੰਟੇ ਦੇ ਵਿੱਚ ਮੋਲਡ ਹੁੰਦੇ ਨੇ ਪੇਸ਼ੈਂਟ। ਔਰ ਇੱਕ ਚੀਜ਼ ਵੱਡੀ ਹੈ ਕਿ ਬਿਨਾਂ ਤੋੜ, ਬਿਨਾਂ ਕੋਈ ਤਕਲੀਫ, ਮਤਲਬ ਸਰੀਰ ਨੂੰ ਕੋਈ ਤੋੜ ਤਕਲੀਫ ਨਹੀਂ ਹੋਣੀ, ਬਿਨਾਂ ਕੋਈ ਤਕਲੀਫ ਔਰ ਬਿਨਾਂ ਦਾਖਲ ਕੀਤੇ, ਬਿਨਾਂ ਕੋਈ ਕੰਮਕਾਰ ਛੱਡੇ ਇਨਸਾਨ ਨਸ਼ਾ ਛੱਡ ਸਕਦਾ।
ਜੀ,
ਇਹ ਇਸ ਦਵਾਈ ਦੇ ਵਿੱਚ ਇੱਕ ਵੱਡੀ ਕੁਆਲਿਟੀ ਹੈ ਕਿ ਪਹਿਲੇ ਦਿਨ ਤੋਂ ਨਸ਼ਾ ਬੰਦ ਹੋ ਜਾਂਦਾ ਔਰ ਮੈਕਸੀਮਮ ਤੋਂ ਮੈਕਸੀਮਮ 2 ਮਹੀਨੇ ਦੇ ਵਿੱਚ ਸਾਡੀ ਦਵਾਈ ਬੰਦ ਹੋ ਜਾਂਦੀ ਹੈ। ਅੱਜ ਤੱਕ ਉਸ ਬਾਬਾ ਜੀ ਦੀ ਇੰਨੀ ਕਿਰਪਾ, ਗੁਰੂ ਮਹਾਰਾਜ ਦੀ ਐਡੀ ਰਹਿਮਤ ਹੈ ਕਿ ਕੋਈ ਵੀ ਇਨਸਾਨ ਅੱਜ ਤੱਕ ਸਾਡੀ ਦਵਾਈ ਤੇ ਨਹੀਂ ਲੱਗਿਆ। ਔਰ ਇਹ ਬਦਨਾਮੀ ਦਾ ਕਲੰਕ ਕਦੇ ਵੀ ਸਾਨੂੰ ਪਰਮਾਤਮਾ ਵੱਲੋਂ, ਅਸੀਂ ਹਮੇਸ਼ਾ ਹੀ ਕਹਿੰਦੇ ਵੀ ਇਹ ਬਦਨਾਮੀ ਨਾ ਮਿਲੇ ਵੀ ਗੋਇਲ ਸਾਹਿਬ ਕੋਲੇ ਨਸ਼ਾ ਛੱਡਣ ਗਏ ਸੀ, ਉਹਨਾਂ ਨੇ ਸਾਨੂੰ ਆਪਣੀਆਂ ਦਵਾਈਆਂ ਤੇ ਲਾ ਲਿਆ।
ਬਿਲਕੁਲ
ਇਹੋ ਜਿਹਾ ਕਦੇ ਵੀ ਨਹੀਂ ਹੁੰਦਾ। ਹਾਂ, ਇਹ ਜ਼ਰੂਰ ਹੈ ਵੀ ਅਸੀਂ ਉਹਨਾਂ ਨੂੰ ਗੱਭਰੂ ਚੂਰਨ ਹੋ ਗਏ, ਹੋਰ ਤਾਕਤ ਦੀਆਂ, ਐਨਰਜੀ ਦੀਆਂ ਚੀਜ਼ਾਂ ਅਸੀਂ ਦਿੰਦੇ ਹਾਂ।
ਜੀ।
ਜਿਵੇਂ ਕੁੜੀਆਂ ਨਸ਼ਾ ਛੱਡਣ ਆਉਂਦੀਆਂ ਨੇ, ਉਹਨਾਂ ਨੂੰ ਅਸੀਂ ਮੁਟਿਆਰ ਪਾਊਡਰ ਦਿੰਦੇ ਹਾਂ, ਮੁੰਡਿਆਂ ਨੂੰ ਗੱਭਰੂ ਪਾਊਡਰ।
ਹੂੰ ਹੂੰ ਓਕੇ।
ਉਹਨਾਂ ਦੇ ਨਾਮ ਹੀ ਐਂ ਰੱਖੇ ਹੋਏ ਨੇ ਵੀ ਉਹਨਾਂ ਨੂੰ ਫੀਲ ਆਵੇ ਵੀ ਇਹ ਸਾਡੇ ਅੰਦਰ ਇੱਕ ਮਤਲਬ ਜਾਨ ਪੈ ਗਈ ਇਹਦੇ ਨਾਲ।
ਹਾਂਜੀ ਗੋਇਲ ਸਾਹਿਬ, ਜਿਵੇਂ ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਜੇ ਤੁਸੀਂ ਇਹੀ ਠਾਣ ਲਿਆ ਨਾ ਕਿ ਮੈਂ ਨਸ਼ਾ ਛੱਡਣਾ ਹੈ, ਤੇ ਅੱਧੀ ਮਤਲਬ ਜੰਗ ਤੇ ਤੁਸੀਂ ਉਦੋਂ ਹੀ ਜਿੱਤ ਲਈ ਹੈ ਕਿਤੇ ਨਾ ਕਿਤੇ, ਕਿ ਜਦੋਂ ਤੁਸੀਂ ਆਪਣਾ ਮਨ ਹੀ ਬਣਾ ਲਿਆ ਕਿ ਮੈਂ ਨਸ਼ਾ ਛੱਡਣਾ ਹੈ।
ਜੀ, ਉਦੋਂ ਹੀ ਜਿੱਤ ਲਿਆ, ਉਦੋਂ ਹੀ ਜਿੱਤ ਲਿਆ। ਹਾਂ ਹਾਂ, ਬਸ
ਸੋ ਇੱਕ ਕਿਤੇ ਨਾ ਕਿਤੇ ਉਹਦੇ ਲਈ ਤੁਹਾਨੂੰ ਆਪਣੇ ਆਪ ਨੂੰ ਪ੍ਰਿਪੇਅਰ ਹੋਣਾ ਬਹੁਤ ਜ਼ਰੂਰੀ ਆ।
ਹੁਣ
ਉਹਦੇ 'ਚ ਤੁਹਾਨੂੰ ਕਿਸੇ ਨੇ ਨਹੀਂ ਕਰਨਾ, ਮੋਟੀਵੇਟ ਕਰਦੇ ਆ ਸਾਰੇ, ਪੇਰੈਂਟਸ ਕਰਦੇ ਆ, ਫੈਮਿਲੀ ਕਰਦੀ ਆ, ਬਟ ਜਿਹੜਾ ਤੁਹਾਨੂੰ ਆਪਣੇ ਆਪ ਨਾਲ ਜਿਹੜਾ ਤੁਸੀਂ ਪ੍ਰੋਮਿਸ ਕਰਨਾ ਹੈ, ਉਹ ਇੱਕ ਬਹੁਤ ਵੱਡਾ ਚੈਲੰਜ ਹੈ।
ਜੀ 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 ਉਹੀ ਵੱਡਾ ਚੈਲੰਜ ਹੈ।
ਉਹ ਕਰਨਾ ਬਹੁਤ ਜ਼ਰੂਰੀ ਆ।
ਇਹ ਤੁਸੀਂ ਕਰਵਾ ਸਕਦੇ ਹੋ, ਕਰਵਾਓ ਅੱਜ, ਕਿਉਂਕਿ ਮੈਂ ਦੇਖਿਆ ਕਿ ਤੁਹਾਡੇ ਅੰਦਰ ਕਪੈਸਿਟੀ ਹੈਗੀ ਕਿਸੇ ਨੂੰ।
ਹਾਂਜੀ ਬਿਲਕੁਲ
ਜੇ ਅੱਜ ਤੁਹਾਡੇ ਸ਼ੋਅ ਨੂੰ ਦੇਖ ਕੇ ਕਿਸੇ ਇੱਕ ਇਨਸਾਨ ਨੇ ਵੀ ਕਹਿ ਦਿੱਤਾ ਕਿ ਮੈਂ ਰੂਪਾ ਵਾਲੀ ਮੈਡਮ ਨੂੰ ਇੱਕ ਵਾਰੀ ਮੈਸੇਜ ਪਾਉਣਾ ਹੀ ਪਾਉਣਾ ਵੀ ਮੈਡਮ ਮੇਰਾ ਮਨ ਮੈਂ ਛੱਡਤਾ।
ਜੀ। ਮੈਨੂੰ ਬਹੁਤ ਖੁਸ਼ੀ ਹੋਏਗੀ, ਮੈਂ ਬਹੁਤ ਖੁਸ਼ ਹੋਊਂਗੀ। ਅੱਛਾ ਗੋਇਲ ਸਾਹਿਬ, ਇਹਦੇ ਬਾਰੇ ਮੈਨੂੰ ਥੋੜਾ ਜਿਹਾ ਦੱਸਿਓ, ਮੈਂ ਕਦੋਂ ਦੀ ਇਹਨੂੰ ਹੀ ਦੇਖ ਰਹੀ ਸੀਗੀ, ਇਹ ਗੱਭਰੂ ਪਾਊਡਰ ਬਾਰੇ, ਕਿ ਸਾਡੇ ਇਹ ਬॉयਜ਼ ਲਈ ਹੈ ਨਾ ਸਪੈਸ਼ਲੀ।
ਹਾਂ ਹਾਂ, ਇਹ ਬॉयਜ਼ ਲਈ ਹੈ ਗੱਭਰੂ ਪਾਊਡਰ, ਤੇ ਗਰਲਜ਼ ਵਾਸਤੇ ਜਿਹੜਾ ਬਣਾਇਆ ਲੇਡੀਜ਼ ਵਾਸਤੇ ਉਹ ਮੁਟਿਆਰ ਪਾਊਡਰ ਬਣਾਇਆ।
ਹੂੰ
ਮੁਟਿਆਰ ਦਾ ਮਤਲਬ ਹੁੰਦਾ ਹੈ, ਜਦੋਂ ਪਹਿਲਾਂ ਪਹਿਲਾਂ ਹੁੰਦਾ ਸੀ ਵੀ ਹੁਣ ਕੁੜੀ ਮੁਟਿਆਰ ਹੋ ਗਈ ਬਈ ਇਹਦਾ ਵਿਆਹ ਕਰੋ।
ਹੂੰ
ਮੁਟਿਆਰ ਮਤਲਬ ਮਾਂ ਬਣਨ ਨੂੰ ਤਿਆਰ, ਮੁਟਿਆਰ ਹੋ ਗਈ ਤੇ ਹੁਣ ਇਹਦਾ ਵਿਆਹ ਕਰੋ।
ਰਾਈਟ
ਗੱਭਰੂ ਦਾ ਮਤਲਬ ਹੁੰਦਾ ਸੀ ਵੀ ਹੁਣ ਇਹ ਪ੍ਰੈਗਨੈਂਸੀ ਕਰਨ ਦੇ ਕਾਬਲ ਹੋ ਗਿਆ, ਇਹ ਗੱਭਰੂ ਹੋ ਗਿਆ, ਇਹਦਾ ਵੀ ਮੁੰਡੇ ਵਾਸਤੇ ਕੁੜੀ ਕਾੜੀ ਦੇਖੋ।
ਜੀ ਜੀ
ਇੱਦਾਂ ਇਹ ਬਣੇ ਹੋਏ ਨੇ ਵਰਡ ਆਪਣੇ।
ਜੀ ਜੀ।
ਤਾਂ ਉਹ ਵਰਡ ਮੈਂ ਮੈਡੀਸਿਨ ਦੇ ਥਰੂ ਲੋਕਾਂ ਤੱਕ ਪਰੋਸੇ, ਕਿਉਂਕਿ ਪਹਿਲਾਂ ਘਰਾਂ 'ਚ ਸਾਡੇ ਬਜ਼ੁਰਗ ਮਾਤਾ ਦਾਦੀਆਂ ਸਾਡੀਆਂ ਕੀ ਕਰਦੀਆਂ ਸੀ, ਪੰਜੀਰੀ ਬਣਾਉਂਦੀਆਂ, ਉਹ 'ਚ ਗੂੰਦ ਪਾਉਂਦੀਆਂ, ਉਹ 'ਚ ਜੜੀਆਂ ਬੂਟੀਆਂ ਪਾਉਂਦੀਆਂ, ਮੁਸਲੀ ਪੰਜੇ, ਕਾਲੀ ਮੁਸਲੀ, ਸਾਰਾ ਕੁਝ ਪਾਉਂਦੀਆਂ।
ਹੂੰ ਹੂੰ ਹੂੰ
ਅਤੇ ਇੱਕ ਅਸੀਂ ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਇੱਕ ਮੈਡੀਕੇਟਡ ਸਟੈਂਪ ਦਿੱਤੀ, ਤਾਂ ਕਿ ਅੱਜ ਦਾ ਜਿਹੜਾ ਯੁੱਗ ਹੈ, ਅੱਜ ਦਾ ਜਿਹੜਾ ਯੂਥ ਹੈ, ਬਹੁਤ ਸਿਆਣਾ ਪੜ੍ਹਿਆ ਲਿਖਿਆ, ਹਰ ਚੀਜ਼ ਨੂੰ ਪੜ੍ਹਨਾ ਚਾਹੁੰਦਾ, ਸਟੱਡੀ ਕਰਨਾ ਚਾਹੁੰਦਾ, ਉਸ ਤੋਂ ਬਾਅਦ ਚਾਹੁੰਦਾ ਕਿ ਮੈਂ ਮੂੰਹ 'ਚ ਪਾਵਾਂ। ਸਿਰਫ ਇੱਕ ਨਸ਼ੇ ਨੂੰ ਲੈਣ ਲੱਗੇ ਲੋਕੀ ਥੋੜ੍ਹੀ ਗਲਤੀ ਕਰਦੇ ਨੇ, ਉਹ ਵੀ ਹੁਣ ਬਹੁਤ ਸਿਆਣੇ ਹੋ ਗਏ ਆ। ਇਹਦੇ 'ਚ ਦੇਖੋ ਅਸੀਂ ਕੇਸਰ ਪਾਇਆ ਮੈਡਮ ਸਭ ਤੋਂ ਪਹਿਲਾਂ।
ਕੇਸਰ ਦੀ ਡੋਜ਼ ਇਦਾਂ ਪਾਈ 10 ਮਿਲੀਗ੍ਰਾਮ ਕਿ ਕਿਸੇ ਵੀ ਮੌਸਮ 'ਚ ਖਾ ਲੇ, ਚਾਹੇ ਸਾਵਣ ਹੋਵੇ, ਚਾਹੇ ਭਾਦੋਂ ਹੋਵੇ, ਕਿਸੇ ਵੀ ਮੌਸਮ 'ਚ ਖਾ ਲੇ ਤਾਂ ਇਹ ਖਾਇਆ ਜਾਊਗਾ।
ਹੂੰ ਹੂੰ ਹੂੰ
ਤੇ ਇਸੇ ਤਰ੍ਹਾਂ ਇਹਦੇ ਵਿੱਚ ਨਾਗ ਕੇਸਰ ਪਾਇਆ ਜਿਹੜਾ ਸਾਡੇ ਬ੍ਰੇਨ ਨੂੰ, ਉਸ ਤੋਂ ਬਾਅਦ ਇਹ 'ਚ ਸਾਲਬ ਪੰਜਾ, ਕੌਂਚ ਬੀਜ। ਕੌਂਚ ਬੀਜ ਜਿਹੜਾ ਹੈਗਾ ਬਾਡੀ ਦੇ ਅੰਦਰ ਬਲੱਡ ਔਰ ਬੀਰਜ ਦੀ ਕੁਆਲਿਟੀ ਨੂੰ ਅੱਛਾ ਕਰਦਾ ਹੈ।
ਓਕੇ।
ਤੇ ਉਹਦੇ ਵਿੱਚ ਫਿਰ ਅਸੀਂ ਗੋਖਰੂ ਪਾਇਆ ਜਿਹੜਾ ਸਾਡੇ ਯੂਰਨ ਸਿਸਟਮ ਨੂੰ, ਬਾਥਰੂਮ ਨੂੰ ਕਲੀਨ ਕਰਦਾ, ਤਾਲ ਮਖਾਣਾ ਨਾੜੀ ਸਿਸਟਮ ਵਾਸਤੇ, ਜਾਇਫਲ, ਜਵਿੱਤਰੀ, ਮਤਲਬ ਇਹ 'ਚ ਇਹ ਸਾਰੀਆਂ ਚੀਜ਼ਾਂ ਤੋਂ ਬਾਅਦ ਹਾਂ ਮਿਕਸਚਰ, ਔਰ ਫਿਰ ਇਹਦੇ 'ਚ ਅਸੀਂ ਸੋਨੇ ਦੀ ਭਸਮ ਪਾਈ ਨਾਲ, ਜਿਹੜੀ ਹੱਡੀਆਂ ਨੂੰ ਮਜ਼ਬੂਤ ਕਰਦੀ ਹੈ।
ਹੂੰ ਮਤਲਬ ਤੁਸੀਂ ਗਰਮ ਚੀਜ਼ਾਂ ਤੇ ਮਤਲਬ ਠੰਡੀਆਂ ਚੀਜ਼ਾਂ ਦਾ ਮਿਕਸਚਰ। ਓਕੇ, ਵਾਓ।
ਔਰ ਫਿਰ ਹੀ ਕਹੂਗੀ ਸੋਨੇ ਦਾ ਮੁੜ ਸੋਨੇ ਦਾ ਸ਼ੇਰ ਬਣੂਗਾ ਸਾਡਾ ਪੰਜਾਬ।
ਮਤਲਬ ਮੈਨੂੰ ਤਾਂ ਇਹ ਸੁਣ ਕੇ ਇਹਦੀ ਰੈਸਪੀ ਇੰਨਾ ਵਧੀਆ ਲੱਗ ਰਿਹਾ ਨਾ ਵੀ ਜਿਹਨੂੰ ਨਸ਼ਾ ਨਹੀਂ ਵੀ ਜਿਹੜਾ ਕਰਦਾ ਉਹ ਵੀ ਖਾਣ ਨੂੰ ਦਿਲ ਕਰੂਗਾ ਕਿ ਮੈਂ ਇੱਕ ਹੋਰ ਅੱਛਾ ਹੋ ਜਾ।
ਹਾਂ, ਇਹਦਾ ਇੱਕ ਚਮਚਾ, ਹਾਂ ਬਿਲਕੁਲ, ਇਹਦਾ ਇੱਕ ਚਮਚ ਲੈਣ ਤੋਂ ਬਾਅਦ ਹੀ ਬਾਡੀ ਐਨਰਜੈਟਿਕ ਹੋ ਜਾਂਦੀ ਹੈ।
ਜੀ।
ਔਰ ਇਹ ਉਹ ਚੀਜ਼ਾਂ ਨੇ ਜਿਹੜੀਆਂ ਤੁਸੀਂ ਘਰੇ ਬਣਾ ਸਕਦੇ ਹੋ, ਘਰੇ ਖਾ ਸਕਦੇ ਹੋ।
ਹੂੰ
ਇਹ ਨਾ ਸੋਚਿਓ ਵੀ ਗੋਇਲ ਸਾਹਿਬ ਪਤਾ ਨਹੀਂ ਲੋਕਾਂ ਵਾਂਗੂ ਪੈਸੇ ਇਕੱਠੇ ਕਰਨ ਵਾਲੇ, ਪੈਸੇ ਪੂਸੇ ਰੱਬ ਦੇ ਦਿੱਤੇ ਸਭ ਕੁਝ ਹੈ, ਰੱਬ ਨੇ ਰੋਟੀ ਪਾਣੀ ਵਧੀਆ ਦਿੱਤਾ ਹੋਇਆ ਤੇ ਬਾਕੀ ਆਸ਼ੀਰਵਾਦ ਹੈ ਤੁਹਾਡਾ ਸਾਰਿਆਂ ਦਾ।
ਹੂੰ
ਮੈਨੂੰ ਇੰਨਾ ਪਤਾ ਵੀ 3-4 ਲੱਖ ਪਰਿਵਾਰਾਂ ਦਾ ਆਸ਼ੀਰਵਾਦ ਮਿਲਿਆ ਆਪਾਂ ਨੂੰ। ਜੇ ਤੁਸੀਂ ਮੇਰਾ ਵੀਡੀਓ ਦੇਖ ਰਹੇ ਹੋ, ਤੁਸੀਂ ਮੇਰਾ ਪ੍ਰੋਗਰਾਮ ਸੁਣ ਰਹੇ ਹੋ, ਮੇਰੀ ਗੱਲਬਾਤ ਸੁਣ ਰਹੇ ਹੋ, it means ਆਪਣੇ ਘਰ 'ਚ ਇਹ ਪ੍ਰੋਬਲਮ ਹੈਗੀ ਹੈ, ਇਹਨੂੰ ਕਮਿਟ ਕਰੋ ਤਾਂ ਅੱਗੇ ਵਧੋ ਔਰ ਤੁਹਾਨੂੰ ਵੀ ਫਾਇਦਾ ਮਿਲੂਗਾ ਔਰ ਤੁਹਾਡਾ ਆਸ਼ੀਰਵਾਦ ਵੀ ਸਾਨੂੰ ਮਿਲੂਗਾ, ਸਾਡੀ ਸੰਸਥਾ ਨੂੰ ਮਿਲੂਗਾ।
ਜੀ,
ਔਰ ਜਿਹੜੇ ਆਸ਼ੀਰਵਾਦ ਨੇ ਉਹ ਨੋਟਾਂ ਦੇ ਬੰਡਲਾਂ ਤੋਂ ਵੀ ਵੱਡੇ ਹੁੰਦੇ ਆ, ਇਹ ਤੁਹਾਨੂੰ ਤਾਂ ਪਤਾ ਹੀ ਹੈ ਤੇ ਮੈਂ ਵੀ ਜਾਣਦਾ।
ਬਿਲਕੁਲ ਬਿਲਕੁਲ। ਅੱਛਾ ਗੋਇਲ ਸਾਹਿਬ, ਜਿਵੇਂ ਸਾਡੀ ਅੱਜ ਦੀ ਜਨਰੇਸ਼ਨ ਆ, ਜਿਹੜੇ ਟੀਨੇਜਰਸ ਨੇ, ਉਹਨਾਂ ਦਾ ਲਾਈਕ ਟੀਨ ਕਰਕੇ ਤਾਂ ਚਲੋ ਹਾਰਮੋਨਲ ਚੇਂਜ ਤਾਂ ਚਲੋ ਉਹਨਾਂ 'ਚ ਆਉਂਦਾ ਹੀ ਹੈ, ਜਿਹਦੇ ਕਰਕੇ ਉਹ ਗੁੰਮਸੁੰਮ ਰਹਿਣ ਲੱਗ ਜਾਂਦੇ ਨੇ, ਘਰਦਿਆਂ ਨਾਲ ਘੱਟ ਗੱਲਬਾਤ ਕਰਦੇ ਨੇ, ਥੋੜਾ ਰਿਜ਼ਰਵ ਹੋ ਜਾਂਦੇ ਨੇ ਉਹ, ਚਲੋ ਨੈਚੁਰਲੀ ਤਾਂ ਹੁੰਦਾ ਹੀ ਹੈ, ਬਟ ਜਿਹੜੀ ਟੀਨ ਏਜ ਦੇ ਵਿੱਚ ਉਹ ਨਾਲ ਨਸ਼ਿਆਂ 'ਚ ਵੀ ਪੈ ਜਾਂਦੇ ਨੇ ਤੇ ਉਹ ਓਵਰ ਇੰਟਰੋਵਰਟ ਹੋ ਜਾਂਦੇ ਆ, ਆਪਣੇ ਆਪ 'ਚ ਰਹਿਣ ਲੱਗ ਜਾਂਦੇ ਨੇ, ਚੁੱਪਚਾਪ ਰਹਿਣ ਲੱਗ ਜਾਂਦੇ ਨੇ, ਆਪਣੀ ਦੁਨੀਆ 'ਚ ਖੋ ਜਾਂਦੇ ਨੇ।
ਜੀ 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 ਥੋੜ੍ਹੇ ਰਿਜ਼ਰਵ ਹੋ ਜਾਂਦੇ। ਹੂੰ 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 ਹੂੰ
ਸੋ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਇੱਕ ਵੱਡਾ ਸਿੰਪਟਮ ਹੈ। ਉਹੀ ਇੱਕ ਸਮਾਂ ਹੁੰਦਾ ਕਿ ਪਹਿਰੇਦਾਰ ਦੀ ਜਦੋਂ ਫਸਲ ਵੱਡੀ ਹੁੰਦੀ ਹੈ, ਜ਼ਿਮੀਂਦਾਰ ਦੀ ਫਸਲ ਵੱਡੀ ਹੁੰਦੀ ਹੈ, ਉਸ ਟਾਈਮ ਉਹਦੇ 'ਤੇ ਡਟ ਕੇ ਪਹਿਰਾ ਦੇ।
ਹੂੰ ਜੀ
ਉਹ ਇੱਕ ਟਾਈਮ ਹੁੰਦਾ ਜਦੋਂ ਬੱਚਾ ਤੁਹਾਡਾ ਹਾਰਮੋਨਲ ਚੇਂਜ ਹੋ ਰਹੀ ਹੈ, ਉਹਦੀ ਟੀਨ ਏਜ ਤੋਂ ਬਾਹਰ ਆ ਰਿਹਾ ਹੈ, ਉਹਨੇ ਹੁਣ 16 ਸਾਲ ਤੋਂ ਬਾਅਦ ਉਹ ਸਵੀਟ 16 ਦੇ ਵਿੱਚ ਚਲਾ ਗਿਆ, 17 ਦੇ ਵਿੱਚ ਚਲਾ ਗਿਆ।
ਜੀ ਹੂੰ
ਜਦੋਂ ਤੱਕ ਉਹ ਮਤਲਬ ਕਿ 19-21 'ਚ ਨਹੀਂ ਚਲਿਆ ਜਾਂਦਾ, ਉਦੋਂ ਤੱਕ ਉਹਦਾ ਪੂਰਾ ਕੇਅਰ ਕਰਨਾ ਬਣਦਾ।
ਹਾਂਜੀ
ਤੇ ਉਹ ਜਿਹੜੀ ਚੀਜ਼ ਹੈ ਕਿ ਉਹਦੇ ਵਿੱਚ ਜਦੋਂ ਅਸੀਂ ਉਹਦਾ ਧਿਆਨ ਰੱਖਾਂਗੇ, ਉਹਦੀਆਂ ਐਕਟੀਵਿਟੀਜ਼ 'ਤੇ ਧਿਆਨ ਰੱਖਾਂਗੇ ਕਿ ਉਹ ਟੋਇਲਟ 'ਚ ਵੜ ਕੇ ਜ਼ਿਆਦਾ ਟਾਈਮ ਲਾ ਰਿਹਾ, ਕਿ ਉਹ ਸੁਬਾਹ ਉੱਠਣ ਲੱਗੇ ਸੁਸਤੀ ਕਰ ਰਿਹਾ, ਕਿ ਉਹ ਸਾਡੇ ਨਾਲ ਗੱਲ ਕਰਦੇ ਹੋਏ ਜਾਂ ਪੈਸੇ ਮੰਗਦੇ ਹੋਏ ਝੂਠ ਬੋਲ ਰਿਹਾ, ਤਾਂ ਸਾਨੂੰ ਪਤਾ ਲੱਗੂਗਾ ਕਿ ਸਾਡਾ ਬੱਚਾ ਗਲਤ ਜਾ ਰਿਹਾ।
ਹੂੰ
ਉਹਨੂੰ ਉਸੇ ਟਾਈਮ ਸਮਝਾਉਣਾ, ਉਸੇ ਟਾਈਮ ਦੱਸ ਦੇਣਾ, ਉਸੇ ਟਾਈਮ ਉਹਦੇ 'ਤੇ ਪੂਰਾ ਪਹਿਰਾ ਦੇ ਦੇਣਾ, ਉਹ ਇੱਕ ਬਹੁਤ ਵੱਡਾ ਯੂ ਟਰਨ ਹੁੰਦਾ।
ਜੀ ਹੂੰ
ਬੱਚਾ ਉੱਥੇ ਹੀ ਮੁੜ ਜਾਂਦਾ, ਉਹ ਫਿਰ ਜ਼ਿੰਦਗੀ 'ਚ ਕਦੇ ਵੀ ਗਲਤ ਸਟੈਪ ਨਹੀਂ ਲੈਂਦਾ।
ਰਾਈਟ
ਪਰ ਇਹ ਹੈ ਕਿ ਜਿਹੜਾ ਬੱਚਾ ਉਸ ਟਾਈਮ ਲੈਣ ਲੱਗ ਗਿਆ ਨਸ਼ਾ, ਉਹਨੂੰ ਨਾ ਰੋਕਿਆ ਗਿਆ, ਫਿਰ ਉਹ ਪੂਰਾ ਘਰ ਬਾਰ ਬਰਬਾਦ ਹੋ ਜਾਂਦਾ, ਉਹਦਾ ਨਸ਼ਾ ਛੱਡਣਾ ਬਹੁਤ ਔਖਾ ਹੋ ਜਾਂਦਾ।
ਜੀ, ਕਿਉਂਕਿ ਇਹ ਟਾਈਮ ਪੀਰੀਅਡ ਸਰ ਕਿਤੇ ਨਾ ਕਿਤੇ ਜਿਹੜਾ ਟੀਨ ਏਜ ਵਾਲਾ ਟਾਈਮ ਆ, ਉਹ ਬਹੁਤ ਹੀ ਸੈਂਸਿਟਿਵ ਟਾਈਮ ਹੁੰਦਾ ਹੈ ਹਰ ਬੱਚੇ ਲਈ।
ਹਾਂ, ਉਹਨੂੰ
ਸੋ ਸਾਡੇ ਪੇਰੈਂਟਸ ਨੂੰ ਕਿਤੇ ਨਾ ਕਿਤੇ ਬੜਾ ਹੀ ਫਰੈਂਡਲੀ ਹੋ ਕੇ ਔਰ ਬੜਾ ਹੀ ਮਤਲਬ ਆਰਾਮ ਨਾਲ, ਕਿਉਂਕਿ ਉਸ ਸਟੇਜ 'ਚ ਬੱਚੇ ਕਿਸੇ ਦੀ ਨਹੀਂ ਸੁਣਦੇ।
ਹਾਂ, ਇਹ ਬਿਲਕੁਲ ਤੁਹਾਡੀ ਗੱਲ ਮੈਨੂੰ ਬਹੁਤ ਚੰਗੀ ਲੱਗੀ ਔਰ ਮੈਨੂੰ ਲੱਗਦਾ ਦਰਸ਼ਕਾਂ ਨੂੰ ਵੀ ਸਾਡਿਆਂ ਨੂੰ ਚੰਗੀ ਲੱਗੂਗੀ ਕਿ ਪੇਰੈਂਟਸ ਨੂੰ ਆਪਣੇ ਬੱਚਿਆਂ ਦੇ ਨਾਲ ਫਰੈਂਡਲੀ ਹੋ ਜਾਣਾ ਚਾਹੀਦਾ।
ਜੀ। ਬਿਲਕੁਲ।
ਬੱਚਾ ਆਪਣੀ ਗੱਲ ਕਰਨ ਲੱਗਿਆ ਪੇਰੈਂਟਸ ਲਈ ਝਿਜਕੇ ਨਾ, ਉਹਨੂੰ ਬਾਹਰ ਦੋਸਤ ਬਣਾਉਣ ਦੀ ਲੋੜ ਨਾ ਪਵੇ।
ਬਿਲਕੁਲ। ਬਾਹਰਲੇ ਦੇਸ਼ 'ਚ ਸਰ ਤੁਸੀਂ ਦੇਖੋ, ਜਿਵੇਂ ਬੱਚੇ ਕਾਉਂਸਲਿੰਗ ਲੈਂਦੇ ਨੇ, ਆਲਮੋਸਟ 90% ਬਾਹਰ ਬੱਚੇ ਜਿਹੜੇ ਕਾਉਂਸਲਿੰਗ ਲੈਂਦੇ, ਕਿਉਂਕਿ ਆਪਣੇ ਉਹਨਾਂ ਦੇ ਮਤਲਬ ਜਿਹੜੇ ਪੇਰੈਂਟਸ ਆ ਉਹ ਬੱਚਿਆਂ ਦੇ ਨਾਲ ਫਰੈਂਡਲੀ ਨਹੀਂ ਹੈ, ਉਹਨਾਂ ਨੂੰ ਟਾਈਮ ਨਹੀਂ ਦਿੰਦੇ ਬਹੁਤ ਜ਼ਿਆਦਾ।
ਹਾਂ, ਨਹੀਂ ਹੈ, ਲੋਨਲੀ ਬਹੁਤ ਆ। ਤੁਸੀਂ ਦੇਖੋ ਮੈਡਮ, ਸਾਡੀ ਫੋਰਨ ਦੇ ਵਿੱਚ ਜਿੱਦਾਂ ਹੁਣ ਜਿੱਦਾਂ ਆਪਾਂ ਬੈਠੇ ਆ, ਇਹ ਵੀਡੀਓ ਕਿਤੇ ਵੀ ਦੇਖੇ ਜਾਂਦੇ ਨੇ, ਲੋਕ ਦੇਖ ਲੈਂਦੇ ਨੇ।
ਹੂੰ ਹੂੰ ਜੀ।
ਮਤਲਬ US, Canada, ਹਲੇ ਕੈਨੇਡਾ ਦੇ ਵਿੱਚ ਸਟ੍ਰੈਸ ਲੈਵਲ ਥੋੜ੍ਹਾ ਜਿਹਾ ਘੱਟ ਹੈ, US ਦੇ ਵਿੱਚ ਔਰ UK ਦੇ ਵਿੱਚ ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਇਹਦੇ ਵਿੱਚ ਕੀ ਹੈ ਕਿ ਜਦੋਂ ਅਸੀਂ ਸਾਡੇ ਨਾਲ ਫੋਨ 'ਤੇ ਕੋਈ ਗੱਲ ਕਰਦਾ, ਅਸੀਂ ਜੋ ਪੇਸ਼ੈਂਟ ਨਾਲ 5 ਮਿੰਟ 'ਚ ਗੱਲ ਮੁਕਾ ਦਿੰਦੇ ਹਾਂ, ਉਹਨੂੰ ਐਂ ਲੱਗਦਾ ਵੀ ਤੇ ਡਾਕਟਰ ਨਹੀਂ ਹੈਗੇ, ਇਹਨਾਂ ਨੂੰ ਪਤਾ ਹੀ ਕੁਛ ਨਹੀਂ। ਸਾਡੇ ਨਾਲ ਉਹ ਘੱਟੋ ਘੱਟ ਘੰਟਾ ਘੰਟਾ ਗੱਲ ਕਰਨੀ ਚਾਹੁੰਦੇ ਆ।
ਹੂੰ
ਨਾਲ ਉਹ ਕਹਿਣਗੇ, ਗੋਇਲ ਸਾਹਿਬ ਦੱਸੋ ਕਿੰਨੇ ਪੈਸੇ ਭੇਜਣੇ, ਅਸੀਂ ਭੇਜ ਦਾਂਗੇ, ਪਰ ਸਾਡੀ ਗੱਲ ਸੁਣੋ। ਉਹਦੇ ਵਿੱਚ ਕੋਈ ਮੈਟਰ ਨਹੀਂ ਕਰਦਾ। ਕਈਆਂ ਦੀ ਪੇਮੈਂਟ ਮੇਰੇ ਕੋਲ ਇੱਦਾਂ ਵੀ ਆਈ ਆ ਵੀ ਉਹੀ ਭੇਜ ਦਿੰਦੇ ਨੇ, ਗੱਲਬਾਤ ਕਰਕੇ ਉਹ ਤੋਂ ਬਾਅਦ ਭੇਜ ਦਿੰਦੇ ਨੇ।
ਰਾਈਟ, ਬਸ ਕਿ ਗੱਲ ਕਰ ਲਓ।
ਫਿਰ ਮੈਂ ਉਹਨੂੰ ਪੁੱਛੂੰਗਾ ਵੀ ਇਹ ਕਾਹਦੇ ਭੇਜੇ ਨੇ? ਗੋਇਲ ਸਾਹਿਬ ਬਸ ਤੁਸੀਂ ਸਾਨੂੰ ਇੰਨਾ ਟਾਈਮ ਦਿੱਤਾ। ਮੈਂ ਕਹਿੰਦਾ ਵੀ ਇੰਨੀ ਜ਼ਿਆਦਾ ਵੈਲਿਊ ਉਹਨਾਂ ਲੋਕਾਂ ਲਈ ਤਾਂ ਕਿਉਂ ਨਹੀਂ, ਉਹਨਾਂ ਕੋਲ ਟਾਈਮ ਸੱਚਮੁੱਚ ਨਹੀਂ ਹੈਗਾ, ਆਪਸ 'ਚ ਸਮਾਂ ਨਹੀਂ ਹੈਗਾ ਉਹਨਾਂ ਨੂੰ।
ਨਹੀਂ ਹੈਗਾ।
ਅਗਰ ਮੈਂ ਕਈ ਵਾਰ ਸੋਚਦਾ ਹੁੰਦਾ ਵੀ ਕੋਈ ਇੱਦਾਂ ਦਾ ਕਾਲ ਸੈਂਟਰ ਬਣਾਇਆ ਜਾਵੇ ਵੀ ਜਿੱਥੇ ਇਹ ਲਿਖਿਆ ਜਾਵੇ ਕਿ ਜਿਹੜੇ ਲੋਕ ਲੋਨਲੀ ਹੈਗੇ ਨੇ ਉਹਨਾਂ ਵਾਸਤੇ ਇੱਕ ਸਪੈਸ਼ਲ ਕਾਲ ਸੈਂਟਰ ਹੈ, ਤੁਸੀਂ ਆਪਣੀਆਂ ਦਿਲ ਦੀਆਂ ਗੱਲਾਂ ਕਰ ਸਕਦੇ ਹੋ, ਤੁਸੀਂ ਆਪਦੀ ਗੱਲਬਾਤ ਦਾ ਭੜਾਸ, ਜਿਹਦਾ ਅਸੀਂ ਨਾਂ ਰੱਖਣਾ ਚਾਹੁੰਦੇ ਹਾਂ ਭੜਾਸ.com, ਵੀ ਆਪਣੀ ਭੜਾਸ ਕੱਢ ਦਿਓ।
ਬਿਲਕੁਲ। ਐਂਡ ਮੈਨੂੰ ਇਹ ਲੱਗਦਾ ਕਾਉਂਸਲਿੰਗ ਲੈਣੀ ਮਾੜੀ ਗੱਲ ਨਹੀਂ ਹੈ, ਉਹ ਚੰਗੀ ਗੱਲ ਹੈ।
ਕੋਈ ਮਾੜੀ ਗੱਲ ਨਹੀਂ।
ਮਤਲਬ ਸਾਡੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਹਲੇ ਇਹ ਇੰਨਾ ਕਲਚਰ ਨਹੀਂ ਹੈਗਾ। ਲੋਕਾਂ ਨੂੰ ਇਹ ਲੱਗਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਅਗਰ ਇੱਦਾਂ ਕਾਉਂਸਲਿੰਗ ਦਵਾਵਾਂਗੇ ਤੇ ਕਿਤੇ ਨਾ ਕਿਤੇ ਕੋਈ ਇਹ ਨਾ ਸੋਚ ਲੇ ਕਿ ਪਤਾ ਨਹੀਂ ਸਾਡੇ ਬੱਚੇ ਨੂੰ ਕੀ ਹੋ ਗਿਆ ਹੈ।
ਹੂੰ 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 ਨੀਡ ਹੈ ਜੀ, ਨੀਡ ਹੈ ਉਹਨੂੰ ਦਿਸ਼ਾ ਦੇਣ।
ਸੋ ਬਹੁਤ ਤਰ੍ਹਾਂ ਦੇ ਲੋਕਾਂ ਨੂੰ ਅਵੇਅਰ ਕਰਨਾ ਜ਼ਰੂਰੀ ਹੈ। ਹੂੰ
ਹੁਣ ਤੁਸੀਂ, ਤੁਹਾਡਾ ਬੱਚਾ ਚਾਹੁੰਦਾ ਕਿ ਮੈਂ ਪਾਇਲਟ ਬਣਨਾ, ਤੁਸੀਂ ਉਹਨੂੰ ਕਹਿੰਦੇ ਵੀ ਨਹੀਂ ਨਹੀਂ ਤੂੰ ਤੇ ਟੇਲਰ ਬਣਨਾ, ਹੈ ਨਾ, ਤੇ ਕਿੱਥੇ ਪਾਇਲਟ ਕਿੱਥੇ ਟੇਲਰ।
ਹੂੰ ਹੂੰ ਹੂੰ
ਉਹ ਕਹਿੰਦਾ ਮੈਂ ਆਈਲੈਟਸ ਕਰਨਾ, ਤੁਸੀਂ ਉਹਨੂੰ ਕਹਿ ਰਹੇ ਹੋ ਨਹੀਂ ਬੇਟਾ ਤੂੰ IAS ਕਰਨਾ, ਤੇ ਉਹ ਕਿੱਡਾ ਫਰਕ ਪੈ ਗਿਆ।
ਬਿਲਕੁਲ। ਰਾਈਟ।
ਜਿਹੜਾ ਕਾਉਂਸਲਰ ਹੈਗਾ, ਜਿਹਨੇ ਕਾਉਂਸਲਿੰਗ ਦੇਣੀ ਆ, ਉਹਨੇ ਬੱਚੇ ਨੂੰ ਸਾਰਾ ਸਮਝ ਕੇ ਨਿਚੋੜ ਕੱਢ ਕੇ ਰੱਖ ਦੇਣਾ ਕਿ ਇਹ ਬੱਚਾ ਆਹ ਬਣੂਗਾ, ਕਿਉਂਕਿ ਜੋ ਬਣਨਾ ਉਹਨੇ ਉਹ ਤਾਂ ਉੱਪਰੋਂ ਲਿਖਿਆ ਹੋਇਆ।
ਬਿਲਕੁਲ। ਹੂੰ
ਜਦੋਂ ਉਹਨੇ ਜਾਣਾ, ਜਿਹਨੇ ਗੇਮ 'ਚ ਜਾਣਾ ਉਹਨੇ ਜਾਣਾ ਹੀ ਜਾਣਾ, ਜਿਹਨੇ ਸਿੰਗਿੰਗ 'ਚ ਜਾਣਾ ਉਹਨੇ ਜਾਣਾ ਹੀ, ਜਿੰਨਾ ਮਰਜ਼ੀ ਕੁਝ ਕਰ ਲਓ, ਕਿਉਂਕਿ ਉੱਪਰੋਂ ਲਿਖੀਆਂ ਹੋਈਆਂ ਚੀਜ਼ਾਂ ਹੁੰਦੀਆਂ ਨੇ।
ਉਹਨੇ ਜਾਣਾ ਹੀ ਜਾਣਾ। ਰਾਈਟ।
ਇਸ ਕਰਕੇ ਜਿਹੜੇ ਜਿਹੜੇ ਬੱਚੇ ਨਸ਼ਿਆਂ 'ਚ ਪੈ ਜਾਂਦੇ ਨੇ ਜਾਂ ਅਲੱਗ ਕਿਤੇ ਤੁਰ ਪੈਂਦੇ ਆ, ਉਹ ਫਿਰ ਜਿਹੜੇ ਬਾਹਰ ਗੱਲ ਕਰਦੇ, ਜੇ ਪੇਰੈਂਟਸ ਉਹਦੇ ਨਾਲ ਫਰੈਂਡਲੀ ਗੱਲ ਕਰਨਗੇ ਫਿਰ ਉਹ ਬੱਚਾ ਬਾਹਰ ਗੱਲ ਹੀ ਨਹੀਂ ਕਰੂਗਾ।
ਹੂੰ
ਉਹਨੂੰ ਪਤਾ ਪੇਰੈਂਟਸ ਕੋਲੇ ਗਿਆ ਅਤੇ ਗੱਲ ਕਰ ਲਈ ਵੀ ਪਾਪਾ ਆਹ ਕੀ ਚੀਜ਼ ਹੁੰਦੀ ਆ, ਆਹ ਜਿਹੜੀ ਦਾਰੂ ਦੀ ਬੋਤਲ ਹੈ ਇਹਦਾ ਕੀ ਮਤਲਬ ਹੈ, ਬੀਅਰ ਕਿਉਂ ਇੰਨੀ ਪ੍ਰਮੋਟ ਹੋ ਰਹੀ ਹੈ, ਫਿਲਮ ਦੇਖਦਾ ਕੋਈ ਬੈਠਾ, ਉਹਦੇ ਵਿੱਚ ਐਡ ਆ ਜਾਂਦੀ ਹੈ ਕਿਸੇ ਨਸ਼ੇ ਵਾਲੀ ਚੀਜ਼ ਦੀ, ਕੋਈ ਖੈਣੀ ਗੁਟਕੇ ਦੀ ਐਡ ਆਉਂਦੀ ਹੈ।
ਹੂੰ
ਉਹ ਅਗਰ ਆਪਣੇ ਪੇਰੈਂਟਸ ਨਾਲ ਗੱਲ ਕਰਦਾ, ਪੇਰੈਂਟਸ ਦੱਸ ਦਿੰਦੇ ਨੇ ਠੀਕ ਹੈ, ਨਹੀਂ ਉਹ ਬਾਹਰ ਜਾਊਗਾ, ਬਾਹਰ ਜਿਹਨੂੰ ਪੁੱਛੂਗਾ ਉਹ ਤੂੰ ਖਾ ਕੇ ਦੇਖਣਾ ਫਿਰ ਪਤਾ ਲੱਗੂ, ਤੇ ਉੱਥੇ ਆ ਕੇ ਉਹ ਬੱਚੇ ਦਾ ਭਵਿੱਖ ਖਰਾਬ ਹੋ ਜਾਂਦਾ।
ਰਾਈਟ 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 ਬਿਲਕੁਲ।
ਇਸ ਕਰਕੇ ਜਿੰਨੇ ਵੀ ਲੋਕੀ ਦੇਸ਼ ਵਿਦੇਸ਼ 'ਚ ਬੈਠੇ ਆ, ਤੁਸੀਂ ਮੈਡਮ ਦੇਖੋ ਹਰ ਜਗ੍ਹਾ ਅਸੀਂ ਤੁਹਾਨੂੰ ਦੇਖਦੇ ਹਾਂ, ਲੰਡਨ, ਪੈਰਿਸ, ਕੈਨੇਡਾ, ਅਮਰੀਕਾ, ਤੁਸੀਂ ਵੀ ਘੁੰਮਦੇ ਹੋ, ਦੁਨੀਆ ਦੇ ਵਿੱਚ ਜਾਂਦੇ ਹੋ, ਤੁਹਾਡੇ ਇੰਨੇ ਰੁਝੇਵੇਂ ਨੇ।
ਹੂੰ ਬਿਲਕੁਲ ਬਿਲਕੁਲ
ਅੱਜ ਤੁਸੀਂ ਜਿਹੜਾ ਸਮਾਂ ਮੇਰੇ ਲਈ ਕੱਢਿਆ ਜਾਂ ਸਮਝੋ ਕਿ ਇਸ ਸ਼ੋਅ ਲਈ ਕੱਢਿਆ, ਔਰ ਇਸ ਸ਼ੋਅ ਦਾ ਮਤਲਬ ਹੈ ਲੋਕਾਂ ਨੂੰ ਅਸੀਂ ਅਵੇਅਰ ਕਰ ਦਈਏ, ਉਹਦੇ ਲਈ ਸ਼ਾਇਦ ਤੁਹਾਡੇ ਮਨ 'ਚ ਕਿਤੇ ਨਾ ਕਿਤੇ ਮੇਰੀ ਗੱਲ ਸਮਝ ਆ ਗਈ, ਤੁਸੀਂ ਆਏ ਹੋ, ਤੁਹਾਡਾ welcome ਹੈ।
ਬਿਲਕੁਲ ਸਰ, ਬਿਲਕੁਲ।
ਪਰ ਇੱਕ ਗੱਲ ਬਹੁਤ ਵੱਡੀ ਆ ਕਿ ਕੋਈ ਵੀ ਦੇਸ਼ ਵਿਦੇਸ਼ ਦੇ ਵਿੱਚ ਬੈਠਾ ਇਨਸਾਨ ਹੈ, ਤੁਸੀਂ ਦੇਖੋ ਇੱਥੋਂ ਸੱਤ ਸਮੁੰਦਰ ਪਾਰ ਬੈਠੇ ਅਸੀਂ ਇਨਸਾਨ ਦੀ ਕਾਉਂਸਲਿੰਗ ਕਰਕੇ ਉਹਨੂੰ ਨਸ਼ਾ ਛੁਡਾਉਣ 'ਚ ਕਾਮਯਾਬੀ ਹਾਸਲ ਕੀਤੀਆਂ ਹੋਈਆਂ ਨੇ।
ਹੂੰ ਹੂੰ
ਤੇ ਇਹ ਇੱਕ ਇਹਨੂੰ ਕਹਿੰਦੇ ਨੇ ਕਿ ਸਮਾਜ ਸੇਵਾ ਵੀ ਹੈ, ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਪੁੰਨ ਨਾਲੇ ਫਲੀਆਂ, ਮਾਇਆ ਵੀ ਆਉਂਦੀ ਹੈ ਤੇ ਅਸੀਸਾਂ ਵੀ ਮਿਲਦੀਆਂ ਨੇ।
ਬਿਲਕੁਲ, ਬਹੁਤ ਵੱਡੀ ਕਾਮਯਾਬੀ ਹੈ ਸਰ ਇਹ, ਸੀਰੀਅਸਲੀ।
ਇਸ ਤੋਂ ਵੱਡੀ ਹੋਰ ਕਿਹੜੀ ਸੇਵਾ ਹੋ ਸਕਦੀ ਹੈ? ਔਰ ਮੈਨੂੰ ਉਮੀਦ ਹੈ ਵੀ ਅੱਜ ਤੋਂ ਬਾਅਦ ਤੁਹਾਨੂੰ ਵੀ ਬਹੁਤ ਲੋਕ ਅਸੀਸਾਂ ਦੇਣਗੇ ਕਿ ਤੁਸੀਂ ਇਹ ਗੱਲ ਸਾਨੂੰ ਪਹੁੰਚਦੀ ਕੀਤੀ ਹੈ।
ਮੈਂ ਤਾਂ ਸਰ, ਮੈਂ ਤੁਹਾਨੂੰ ਉਹੀ ਮੈਂ ਸਟਾਰਟਿੰਗ 'ਚ ਹੀ ਕਿਹਾ ਸੀਗਾ ਕਿ ਤੁਸੀਂ ਤੇ ਬਲੈਸਡ ਹੋ। ਮੈਂ ਅੱਜ ਇਹਦਾ ਪਾਰਟ ਬਣ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਮੈਂ ਇੰਨਾ ਗੁੱਡ ਫੀਲ ਕਰ ਰਹੀ ਹਾਂ, ਇੰਨਾ ਬਲੈਸਡ ਫੀਲ ਕਰ ਰਹੀ ਹਾਂ ਕਿ ਮੈਨੂੰ ਮੌਕਾ ਮਿਲਿਆ ਕਿ ਜੇ ਆਡੀਅੰਸ ਹਨਾ ਅਵੇਅਰ ਹੁੰਦੀ ਹੈ ਸਾਡੀ ਗੱਲਾਂ ਤੋਂ ਤੇ <laughs> ਜੀ।
ਬਿਲਕੁਲ ਬਿਲਕੁਲ, ਬਾਬਾ ਜੀ ਦੀ ਕਿਰਪਾ ਬਣੇਗੀ ਜੀ, ਤੁਸੀਂ ਵੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ, ਆਉਣ ਵਾਲੀਆਂ ਤੁਹਾਡੀਆਂ ਫਿਲਮਾਂ ਲੋਕੀ ਦੇਖਣ, ਪਸੰਦ ਕਰਨ ਤੇ ਤੁਹਾਨੂੰ ਵੀ ਇੱਕ ਦਰਜਾ ਦੇ ਕੇ ਨਾਲ ਨਾਲ ਰੱਖਣ, ਹੈ ਨਾ।
Thank you so much, thank you so much sir, thank you so much sir. ਹਾਂਜੀ ਸਰ, ਜਿਵੇਂ ਸਾਡੀ ਜਨਰੇਸ਼ਨ ਆ, ਜਿਵੇਂ ਕੁੜੀਆਂ ਮੁੰਡੇ ਜਾਂ ਹਰ ਏਜ ਦੇ ਮਤਲਬ ਬਜ਼ੁਰਗ ਨੇ ਹਨਾ, ਹਰ ਕੈਟਾਗਰੀ 'ਚ, ਮਤਲਬ ਉਹਨਾਂ ਲਈ ਸਾਰਿਆਂ ਲਈ ਸੇਮ ਪ੍ਰੋਡਕਟ ਹੁੰਦਾ ਜਾਂ ਕਿਵੇਂ ਤੁਸੀਂ ਇਹ ਪ੍ਰੋਡਕਟ ਜਾਂ ਉਹਨਾਂ ਦਾ ਟਰੀਟਮੈਂਟ ਕਰਦੇ ਹੋ ਕਿ ਅਲੱਗ-ਅਲੱਗ ਏਜ ਗਰੁੱਪ ਲਈ ਅਲੱਗ-ਅਲੱਗ ਕੁਝ ਟਰੀਟਮੈਂਟ, ਉਹਦੇ ਬਾਰੇ ਥੋੜਾ।
ਹੂੰ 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 ਮੈਂ ਜ਼ਰੂਰ ਮੈਡਮ ਰੂਪਾ ਵਾਲੀ ਜੀ, ਤੁਹਾਡਾ ਇਹ ਸਵਾਲ ਬਹੁਤ ਦਰੁਸਤ ਹੈ, ਹੋਣਾ ਵੀ ਚਾਹੀਦਾ ਇੱਦਾਂ ਦਾ ਸਵਾਲ। ਲੇਕਿਨ ਜਿਹੜੀਆਂ ਲੜਕੀਆਂ ਨੇ ਉਹਨਾਂ ਦਾ ਟਰੀਟਮੈਂਟ ਥੋੜ੍ਹਾ ਜਿਹਾ ਡਿਫਰੈਂਟ ਹੁੰਦਾ, ਉਹ ਕਿਉਂਕਿ ਉਹਨਾਂ ਦੇ ਹਾਰਮੋਨਲ ਜਿਹੜੇ ਨੇ, ਉਹਨਾਂ ਦੇ ਮੈਂਸਜ ਸਿਸਟਮ ਨੂੰ, ਸਾਰੀ ਚੀਜ਼ ਨੂੰ ਧਿਆਨ 'ਚ ਰੱਖਣਾ ਪੈਂਦਾ ਕਿ ਉਹ ਮਤਲਬ ਆਉਣ ਵਾਲੇ ਸਮੇਂ 'ਚ ਇਹ ਨਾ ਹੋਵੇ ਕਿ ਉਹਨਾਂ ਨੂੰ ਮਾਂ ਬਣਨ 'ਚ ਕੋਈ ਪ੍ਰੋਬਲਮ ਆਵੇ, ਇਹ ਚੀਜ਼ ਦਾ ਬਹੁਤ ਖਿਆਲ ਰੱਖਣਾ ਪੈਂਦਾ।
ਹੂੰ ਹੂੰ ਜੀ ਜੀ
ਅਤੇ ਇਸੇ ਤਰ੍ਹਾਂ ਇੱਕ ਲੜਕੀ ਆਈ ਸੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਟੋਰੀ ਦੱਸਦਾ।
ਹਾਂਜੀ।
ਇਹ ਅੰਬਾਲੇ ਤੋਂ ਸੀ ਪਰਿਵਾਰ, ਉਹਨਾਂ ਦੇ ਘਰ 'ਚ ਨਾ ਉਹ ਕੁੜੀ ਮੈਰਿਡ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀ, ਵਿਆਹ ਕੇ ਲੈ ਆਏ, ਕੁੜੀ ਨਸ਼ੇ ਕਰਦੀ ਸੀ ਚਿੱਟੇ ਦਾ।
ਓਕੇ। ਅੱਛਾ ਜੀ। ਓਕੇ।
ਅਤੇ ਉਹ ਅੱਛਾ ਜਿਹੜੀ ਫੈਮਿਲੀ ਸੀ ਉਹਨਾਂ ਦਾ ਆਪਸ 'ਚ 20 ਸਾਲ ਪੁਰਾਣਾ ਰਿਲੇਸ਼ਨ ਸੀ ਅਤੇ ਉਹ ਰਿਲੇਸ਼ਨ ਦੇ ਵਿੱਚ ਵਿਆਹ ਹੋ ਗਿਆ।
ਤੇ ਛੱਡ ਵੀ ਨਹੀਂ ਸਕਦੇ। ਹੂੰ
ਅਤੇ ਉਹ ਵਿਆਹ ਹੋਇਆ ਅਤੇ ਉਹ ਕੁੜੀ ਕਹਿੰਦੀ ਜੀ ਮੇਰੇ ਕੋਲ ਜਦੋਂ ਬੈਠੇ ਸੀ ਮੈਨੂੰ ਕਹਿੰਦੀ ਸਰ ਮੈਂ ਨਾ ਐਕਚੁਅਲੀ ਇਹ ਸੋਚਦੀ ਰਹੀ ਵੀ ਮੈਂ ਛੱਡ ਦੂੰਗੀ, ਉਦੋਂ ਪਹਿਲਾਂ ਹੀ ਖਤਮ ਕਰ ਦੂੰਗੀ ਸਸੁਰਾਲ ਜਾਣ 'ਚ। ਕਹਿੰਦੀ ਮੈਂ ਤਾਂ ਆਪਦੀ ਮਾਂ ਨਾਲੋਂ ਵੱਧ ਤਾਂ ਮੈਂ ਆਪਣੀ ਸੱਸ ਕੋਲੇ ਰਹੀ ਹੋਈ ਹਾਂ ਬਚਪਨ ਤੋਂ ਹੀ। ਇੱਦਾਂ ਦੀਆਂ ਗੱਲਾਂ ਕਰਦੇ ਕਰਦੇ ਜਦੋਂ ਉਹਨੇ ਮੈਨੂੰ ਦੱਸੀ ਇੱਕ ਗੱਲ ਕਿ ਮੈਂ ਨਸ਼ਾ ਕਿਉਂ ਨਹੀਂ ਛੱਡ ਪਾਈ, ਤਾਂ ਉਹ ਇੱਕ ਬਹੁਤ ਵੱਡੀ ਡਰਾਵਣੀ ਗੱਲ ਸੀ।
ਹੂੰ
ਔਰ ਉਹ ਲੜਕੀ ਖੁਦ MBBS ਡਿਗਰੀ ਹੋਲਡਰ ਸੀ, ਤੇ ਉਹਨੂੰ ਜਦੋਂ ਲੱਗਿਆ ਕਿੱਥੋਂ ਨਸ਼ਾ, ਕਿੱਦਾਂ ਛੁੱਟਿਆ, ਕਿੱਦਾਂ ਉਹ ਨਸ਼ੇ ਦੀ ਦਲਦਲ 'ਚ ਫਸੀ, ਉਹ ਗੱਲ ਲੰਬੀ ਹੈ, ਫੇਰ ਕਦੇ ਕਰਾਂਗੇ। ਪਰ ਉਹਨੂੰ ਅਸੀਂ ਜਦੋਂ ਕਿਹਾ ਕਿ ਸਾਡੀ ਦਵਾਈ ਜਿਹੜੀ ਹੈ 2 ਮਹੀਨੇ ਚੱਲੂਗੀ ਤੈਨੂੰ ਔਰ ਤੂੰ ਠੀਕ ਹੋ ਜਾਣਾ, ਉਹਨੇ ਮੈਨੂੰ, ਦੇਖੋ ਮੈਡਮ, ਮੇਰੇ ਕੋਲ ਅੱਜ ਵੀ ਪੇਪਰ ਉਹ ਕਲੀਨਿਕ 'ਤੇ ਪਿਆ, ਉਹਨੇ ਮੈਨੂੰ ਰਿਟਨ 'ਚ ਲਿਖ ਕੇ ਕਹਿਤਾ, ਕਹਿੰਦੀ ਸਰ ਮੈਨੂੰ 8 ਦਿਨ ਨਸ਼ੇ ਦੀ ਲੋੜ ਨਾ ਪਵੇ, 9ਵੇਂ ਦਿਨ ਕਹਿੰਦੀ ਮੈਨੂੰ ਦਵਾਈ ਦੀ ਵੀ ਲੋੜ। ਔਰ ਉਸ ਕੁੜੀ ਨੇ ਕਮਾਲ ਕਰਕੇ ਦਿਖਾਇਆ ਜੀ, ਉਹ ਸਾਡੇ ਕਲੀਨਿਕ ਦੀ ਐਗਜ਼ਾਮਪਲ ਹੈ, ਅਸੀਂ ਅੱਜ ਵੀ ਉਹਨੂੰ ਸਲੂਟ ਕਰਦੇ ਹਾਂ।
ਕੀ ਬਾਤ ਹੈ, ਕੀ ਬਾਤ
ਕੁੜੀਆਂ ਦੇ ਵਿੱਚ will power ਮੁੰਡਿਆਂ ਨਾਲੋਂ ਵੱਧ ਹੁੰਦੀ ਹੈ।
ਜੀ।
ਦੂਜੀ ਗੱਲ, ਜਿਹੜੀ ਅਸੀਂ ਦਵਾਈ ਦਿੰਦੇ ਹਾਂ, ਇਹ ਦਵਾਈ ਦਾ ਮਤਲਬ ਹੁੰਦਾ ਕਿ ਜਿਵੇਂ ਅਸੀਂ ਕੋਈ ਪੇਸ਼ੈਂਟ ਸਾਡੇ ਕੋਲੇ ਆਉਂਦਾ, ਉਹਨੂੰ ਅਸੀਂ ਪਹਿਲਾਂ ਮਤਲਬ ਕੋਸ਼ਿਸ਼ ਕਰਦੇ ਹਾਂ ਕਿ 4-5 ਦਿਨ ਦੀ ਦਵਾਈ ਦਿੱਤੀ ਜਾਵੇ, ਕਿਉਂਕਿ 4-5 ਦਿਨ 'ਚ ਉਹਦਾ will power ਬਿਲਕੁਲ ਸਟਰੋਂਗ ਹੋ ਜਾਂਦਾ ਔਰ ਉਹਨੂੰ ਇਹ ਵੀ ਕੌਨਫੀਡੈਂਸ ਹੋ ਜਾਂਦਾ ਵੀ ਜੋ ਗੋਇਲ ਸਾਹਿਬ ਨੇ ਗੱਲਾਂ ਮਾਰੀਆਂ ਸੀ ਜਾਂ ਜੋ ਦਵਾਈ ਸਾਨੂੰ ਦਿੱਤੀ ਸੀ ਉਹ ਬਿਲਕੁਲ ਓਕੇ ਆ, ਉਹਦੇ 'ਚ ਕੋਈ ਗੁੰਜਾਇਸ਼ ਨਹੀਂ ਰਹਿੰਦੀ।
ਹੂੰ ਹੂੰ ਹੂੰ
ਫਿਰ ਉਹ ਪੂਰੇ ਦਿਲ ਨਾਲ ਉਹਨੂੰ ਨਸ਼ੇ ਨੂੰ ਛੱਡਣ ਦੇ ਵਿੱਚ ਕਾਮਯਾਬ ਹੁੰਦੇ ਆ। ਲੜਕੀਆਂ ਵਾਸਤੇ ਥੋੜ੍ਹਾ ਜਿਹਾ ਡਿਫਰੈਂਸ ਹੈ, ਲੜਕਿਆਂ ਵਾਸਤੇ ਥੋੜ੍ਹਾ ਜਿਹਾ ਅਲੱਗ ਹੈ, ਲੇਕਿਨ ਲੜਕਿਆਂ ਦੀ ਸਾਨੂੰ ਨਾਲ ਉਹ ਮਰਦਾਨਗੀ, ਮਰਦਾਨਾ ਤਾਕਤ, ਇਹ ਉਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ।
ਹੂੰ ਜੀ।
ਨਹੀਂ ਤਾਂ ਉਹ ਕਹਿੰਦੇ ਨੇ ਜੀ ਜੇ ਸਾਡੀ ਮਤਲਬ ਬਾਡੀ ਦੀ ਮਤਲਬ ਕਹਿ ਲਓ ਕਿ ਮਰਦਾਨਗੀ ਜਾਂ ਮਰਦਾਨਾ ਤਾਕਤ ਜਾਂ ਕੋਈ ਮੈਰਿਡ ਲਾਈਫ ਦੇ ਵਿੱਚ ਗ੍ਰਸਤ ਜੀਵਨ 'ਚ ਕੋਈ ਡਿਸਟਰਬੈਂਸ ਆ ਜਾਂਦੀ ਆ, ਤਾਂ ਫਿਰ ਸਾਨੂੰ ਨਸ਼ਾ ਛੱਡ ਕੇ ਵੀ ਕੀ ਫਾਇਦਾ, ਜਿਹੇ ਜਿਹੇ ਜੀਏ ਜਿਹੇ ਜਿਹੇ ਨਾ ਜੀਏ।
ਹੂੰ ਹੂੰ ਜੀ ਜੀ ਜੀ।
ਤਾਂ ਉਹਨਾਂ ਨੂੰ ਉਹ ਚੀਜ਼ ਵੀ ਮੇਨਟੇਨ ਕਰਨੀ ਹੁੰਦੀ ਹੈ। ਤਾਂ ਉਹਦੇ ਵਾਸਤੇ ਸਾਡੇ X+ gold capsule market 'ਚ ਇਸ ਟਾਈਮ ਬਹੁਤ ਫੇਮਸ ਹੈ, ਉਹ ਵੀ ਉਹਨਾਂ ਨੂੰ ਅਸੀਂ ਦਿੰਦੇ ਹਾਂ।
ਓਕੇ।
ਅਤੇ ਇੱਦਾਂ ਦੀਆਂ ਕਾਫੀ ਚੀਜ਼ਾਂ ਪ੍ਰੋਵਾਈਡ ਕਰਦੇ ਹਾਂ ਤਾਂ ਕਿ ਉਹ ਬਿਲਕੁਲ ਹੀ ਸਮੂਥਲੀ ਆਪਣੇ ਨਸ਼ੇ ਤੋਂ
ਮਤਲਬ ਕਹਿਣ ਦਾ ਮਤਲਬ ਕਿ ਜੈਂਡਰ ਦੇ ਅਕੋਰਡਿੰਗ ਤੁਸੀਂ treatment ਕਰਦੇ ਹੋ, ਅਕੋਰਡਿੰਗ ਟੂ ਏਜ ਵੀ।
according to gender, according to age ਵੀ ਹੈ, ਏਜ ਦਾ ਵੀ ਹੈ, ਜਿਨ੍ਹਾਂ ਦੀ ਜਿੱਦਾਂ ਏਜ ਹੁੰਦੀ ਹੈ, ਜਿਨ੍ਹਾਂ ਦੀ ਜ਼ਿਆਦਾ ਜਿਵੇਂ ਕੋਈ 20-20 ਸਾਲ 30-30 ਸਾਲ ਤੋਂ ਨਸ਼ੇ ਕਰ ਰਹੇ ਆ, ਉਹਦੇ ਮੁਤਾਬਕ ਹੀ ਇਹ ਟਰੀਟਮੈਂਟ ਜਿਹੜੇ ਆ ਉਹਨਾਂ ਨੂੰ ਦਿੱਤੇ ਜਾਂਦੇ ਆ।
ਹੂੰ ਹੂੰ ਹੂੰ
ਔਰ ਪੇਸ਼ੈਂਟ ਨੂੰ ਬਿਲਕੁਲ ਪੇਸ਼ੈਂਟ ਟੂ ਪੇਸ਼ੈਂਟ, ਚਾਹੇ ਕੋਈ ਟੈਲੀਫੋਨਿਕਲੀ ਗੱਲ ਕਰਦਾ, ਚਾਹੇ ਕੋਈ ਸਾਨੂੰ ਫਿਜ਼ੀਕਲੀ ਮਿਲ ਕੇ ਗੱਲ ਕਰਦਾ, ਤਾਂ ਉਹਨੂੰ ਪੂਰਾ ਜਦ ਤੱਕ ਅਸੀਂ ਸਮਝਾ ਕੇ ਖੁਦ ਸੈਟਿਸਫਾਈਡ ਨਹੀਂ ਹੋ ਜਾਂਦੇ, ਉਦੋਂ ਤੱਕ ਅਸੀਂ ਟਰੀਟਮੈਂਟ ਸਟਾਰਟ ਨਹੀਂ ਕਰਦੇ।
ਹੂੰ ਹੂੰ ਕੀ ਬਾਤ।
ਤੁਸੀਂ ਆਏ, ਬਹੁਤ ਚੰਗਾ ਲੱਗਿਆ ਔਰ ਮੈਨੂੰ ਉਮੀਦ ਹੈ ਵੀ ਜਿੰਨੇ ਵੀ ਦਰਸ਼ਕ ਅੱਜ ਇਹ ਪ੍ਰੋਗਰਾਮ ਦੇਖ ਰਹੇ ਆ ਉਹਨਾਂ ਨੂੰ ਵੀ ਬਹੁਤ ਚੰਗਾ ਲੱਗੇਗਾ, ਕਿਉਂਕਿ ਤੁਹਾਡਾ ਆਉਣਾ ਹੀ ਅੱਜ ਸ਼ੋਅ ਦੇ ਵਿੱਚ ਇੱਕ ਐਨਰਜੀ ਸੀ। ਤੁਸੀਂ ਜਦੋਂ ਐਂਟਰੀ ਕੀਤੀ ਸ਼ੋਅ ਦੇ ਵਿੱਚ ਇੱਕ ਐਨਰਜੀ ਆਈ ਔਰ ਉਹੀ ਐਨਰਜੀ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੰਨੇ ਰੁਝੇਵਿਆਂ ਦੇ ਵਿੱਚੋਂ ਫੇਰ ਕਦੀ ਦੁਬਾਰਾ ਟਾਈਮ ਜ਼ਰੂਰ ਕੱਢਿਓ ਔਰ ਸਾਨੂੰ ਜ਼ਰੂਰ ਦੱਸਿਓ ਕਿ ਕਿੰਨੇ ਲੋਕਾਂ ਨੇ ਤੁਹਾਨੂੰ ਇਹਦੇ ਲਈ ਐਪਰੀਸ਼ੀਏਟ ਕੀਤਾ ਕਿ ਅਸੀਂ ਮੈਡਮ ਰੂਪਾ ਬਾਲੀ ਦਾ ਪ੍ਰੋਗਰਾਮ ਸੁਣਨ ਤੋਂ ਬਾਅਦ ਡਿਸੀਜਨ ਲੈ ਲਿਆ ਕਿ ਅੱਜ ਤੋਂ ਨਸ਼ਾ ਨਹੀਂ ਕਰਨਾ, ਔਰ ਉਹਦੇ ਡਿਸੀਜਨ 'ਤੇ ਮੋਹਰ ਲਗਾਏਗਾ ਵਰਦਾਨ ਆਯੁਰਵੈਦਿਕ ਆਰਗੇਨਾਈਜੇਸ਼ਨ, ਕਿਉਂਕਿ ਆਪਣੀਆਂ ਛੋਟੀਆਂ-ਛੋਟੀਆਂ ਦਵਾਈਆਂ ਦੇ ਕੇ ਉਹਨੂੰ ਤੋੜ ਤਕਲੀਫ ਤੋਂ ਬਚਾਏਗਾ ਔਰ ਘਰ ਬੈਠੇ ਬਿਠਾਏ ਨਸ਼ਾ ਛੁਡਾਏਗਾ। ਅੱਜ ਦਾ ਇੰਨਾ ਹੀ, ਮੈਨੂੰ ਉਮੀਦ ਹੈ ਕਿ ਅੱਜ ਦੇ ਪ੍ਰੋਗਰਾਮ ਤੋਂ ਬਾਅਦ ਕਾਫੀ ਲੋਕਾਂ ਨੂੰ ਫਾਇਦਾ ਹੋਣ ਵਾਲਾ ਜੀ। ਬਹੁਤ ਬਹੁਤ ਧੰਨਵਾਦ ਜੀ ਔਰ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।